ਪੰਜਾਬ ਦੀ ਖੇਤੀਬਾੜੀ ਵਿੱਚ ਸਬਜ਼ੀਆਂ ਦੀ ਕਾਸ਼ਤ ਦਾ ਬਹੁਤ ਮਹੱਤਵ ਹੈ। ਸਬਜ਼ੀਆਂ ਦੀ ਕਾਸ਼ਤ ਕਰ ਰਹੇ ਕਿਸਾਨ ਵਧੀਆ ਆਮਦਨ ਲੈ ਰਹੇ ਹਨ ਅਤੇ ਉਹਨਾਂ ਦੀ ਜ਼ਮੀਨ ਵੀ ਸਿਹਤਮੰਦ ਰਹਿੰਦੀ ਏ। ਸਬਜ਼ੀਆਂ ਦੀ ਪੈਦਾਵਾਰ ਕਰਕੇ ਉਹਨਾਂ ਦਾ ਸੁਚੱਜਾ ਮੰਡੀਕਰਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਆਮ ਤੌਰ 'ਤੇ ਸਬਜ਼ੀਆਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਮੰਡੀਕਰਨ ਦੀ ਸਮੱਸਿਆ ਬਹੁਤ ਘੱਟ ਹੁੰਦੀ ਹੈ।
ਮੈਂ ਅਜੈਬ ਸਿੰਘ ਸਨ of ਸਰਦਾਰ ਬੰਤਾ ਸਿੰਘ, ਵਾਸੀ ਬਰਿੰਦਪੁਰ, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਹਾਂ। ਮੈਂ ਆਪਣੇ ਖੇਤਾਂ ਦੇ ਵਿੱਚ ਔਰਗੈਨਿਕ ਖੇਤੀ ਕਰਦਾ ਹਾਂ। ਮੈਂ ਇਹਨੂੰ ਪਿਛਲੇ ਤਿੰਨ ਸਾਲ ਤੋਂ ਤਕਰੀਬਨ ਇੱਥੇ ਇਸੇ ਹਿਸਾਬ ਨਾਲ ਕੰਮ ਚਲਾ ਰਿਹਾ ਹਾਂ। ਲੋਕਾਂ ਨੂੰ ਜ਼ਹਿਰ ਤੋਂ ਬਗੈਰ ਸਾਰੀਆਂ ਸਬਜ਼ੀਆਂ, ਫਲ, ਕਣਕ, ਝੋਨਾ, ਚੌਲ ਜੋ ਵੀ ਆ, ਸਾਰੀਆਂ ਸਬਜ਼ੀਆਂ ਦੇ ਰਹੇ ਹਾਂ। ਅਸੀਂ ਜੋ ਵੀ ਕਰ ਰਹੇ ਹਾਂ, ਜਿੰਨੇ ਸਮੇਂ ਪਿਛਲੇ ਤੋਂ ਕਰ ਰਹੇ ਹਾਂ, ਆਪਣੇ ਹਿਸਾਬ ਦੇ ਨਾਲ ਆਪਣੇ ਆਪ ਤਿਆਰ ਕਰਕੇ ਸਾਰੀਆਂ ਆਈਟਮਾਂ, ਫਸਲ ਨੂੰ ਤਿਆਰ ਕਰਨਾ, ਜ਼ਮੀਨ ਨੂੰ ਤਿਆਰ ਕਰਨਾ, ਜ਼ਮੀਨ ਦੇ ਵਿੱਚ ਜਿਹੜੀਆਂ ਦੇਸੀ ਰੂੜੀ ਪਾਉਣੀ, ਵਰਮੀ ਕੰਪੋਸਟ ਪਾਉਣੀ, ਇਹਦੇ ਲਈ ਜਿਹੜੀਆਂ ਦਵਾਈਆਂ ਵਾ ਉਹ ਦੇਸੀ ਦਵਾਈਆਂ ਅਸੀਂ ਆਪਣੇ ਤਰੀਕੇ ਨਾਲ ਆਪ ਤਿਆਰ ਕਰਕੇ ਸਾਰੀਆਂ ਪਾਉਂਦੇ ਹਾਂ। ਇਹਦੇ 'ਚ ਇਹਨੂੰ ਲੱਸੀ ਤੋਂ ਤਿਆਰ ਹੋਈਆਂ ਜਾਂ ਜਿਹੜੀਆਂ ਕੀੜੇ ਮਕੌੜੇ ਵਾਸਤੇ ਸਬਜ਼ੀ, ਫਲਾਂ ਦੇ ਪੱਤੇ ਜਾਂ ਜਿਹੜੀਆਂ ਜਿਹੜੀਆਂ ਚੌੜੀ ਕੌੜੀਆਂ ਸਬਜ਼ੀਆਂ ਹੈਗੀਆਂ, ਕੌੜੇ ਦਰੱਖਤਾਂ ਦੇ ਪੱਤੇ ਹੈਗੇ, ਉਹਨਾਂ ਨੂੰ ਤਿਆਰ ਕਰਕੇ ਉਹਨਾਂ ਦੇ ਜਿਹੜੇ ਮਿਸ਼ਰਣ ਤਿਆਰ ਕਰਕੇ ਉਹਨਾਂ ਦੀਆਂ ਸਪਰੇਆਂ ਕਰ ਰਹੇ ਹਾਂ। ਇਸ ਕੰਮ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਹੋਰ ਪ੍ਰੇਰਿਤ ਹੋ ਰਹੇ ਹਾਂ। ਫਰਵਰੀ ਦਾ ਜਿਹੜਾ ਬੈਚ ਆ, ਫਰਵਰੀ ਦੇ ਬੈਚ ਦੇ ਵਿੱਚ ਅਸੀਂ ਸਬਜ਼ੀਆਂ ਸਟਾਰਟ ਕਰਦੇ ਹਾਂ। ਫਰਵਰੀ ਦੇ ਵਿੱਚ ਰਾਮਾ ਤੋਰੀ, ਘੀਆ, ਕੱਦੂ, ਰਾਮਾ, ਹਲਵਾ ਕੱਦੂ, ਲੌਕੀ, ਧਨੀਆ, ਪੁਦੀਨਾ, ਇਹ ਸਾਰੀਆਂ ਆਈਟਮਾਂ ਫਰਵਰੀ ਤੋਂ ਤਿਆਰ ਹੋ ਕੇ ਅੱਗੇ ਜਾ ਰਹੀਆਂ ਵਾ। ਜੁਲਾਈ, ਅਗਸਤ, ਸਤੰਬਰ ਤੱਕ ਵੀ ਇਹਨਾਂ ਨੂੰ ਅਸੀਂ ਲੱਗੇ ਲੈ ਕੇ ਜਾਣਾ। ਇਹ ਤੋਂ ਬਾਅਦ 'ਚ ਹੁਣ ਅਸੀਂ ਫਿਰ ਦੁਬਾਰਾ ਜਿਹੜਾ ਬੈਚ ਇਹ ਇਹਨਾਂ ਚੀਜ਼ਾਂ ਦਾ ਬੈਚ ਸਾਰੀਆਂ ਹਰੀਆਂ ਸਬਜ਼ੀਆਂ ਦਾ, ਰਾਮਾ ਤੋਰੀ, ਘੀਆ, ਹਲਵਾ, ਲੌਕੀ, ਇਹ ਜੂਨ ਦੇ ਵਿੱਚ ਫਿਰ ਦੁਬਾਰਾ ਨਵਾਂ ਨਰਸਰੀ ਤਿਆਰ ਕਰਕੇ ਉਹਨੂੰ ਫਿਰ ਦੁਬਾਰਾ ਤਿਆਰ ਕਰਦੇ ਹਾਂ। ਇਹਨੂੰ ਦਸੰਬਰ ਤੱਕ ਇਸੇ ਤਰ੍ਹਾਂ ਹੀ ਚੱਲੂਗਾ। ਦਸੰਬਰ ਤੋਂ ਬਾਅਦ 'ਚ ਫਿਰ ਅਸੀਂ ਜਿਹੜੀਆਂ ਫਿਰ ਸਬਜ਼ੀਆਂ ਜਿਹੜੀਆਂ ਦੁਬਾਰਾ ਫਿਰ ਚੱਲਣਗੀਆਂ, ਸਰਦੀਆਂ ਵਾਲੀਆਂ ਤਿਆਰ ਹੋਣਗੀਆਂ। ਜਦੋਂ ਖਾਲੀ ਖੇਤ ਤਿਆਰ ਕਰਦੇ ਹਾਂ, ਉਹਦੇ ਵਿੱਚ ਅਸੀਂ ਦੇਸੀ ਰੂੜੀ ਆਪਣੇ ਸਾਡੇ ਕੋਲ ਅਸੀਂ ਨਾਲ ਸਾਡੇ ਡੈਰੀ ਵੀ ਹੈਗੀ ਆ, ਡੈਰੀ ਦੇ ਵਿੱਚੋਂ ਆਪਣੇ ਕੋਲ ਆਪਣੇ ਪਸ਼ੂਆਂ ਦਾ ਜਿਹੜਾ ਗੋਬਰ ਤਿਆਰ ਹੋਇਆ ਉਹ ਆਪਣੇ ਖੇਤਾਂ ਦੇ ਵਿੱਚ ਪਾਉਂਦੇ ਹਾਂ। ਪਲੱਸ ਅਸੀਂ ਵਰਮੀ ਕੰਪੋਸਟ, ਗੰਡੋਇਆ ਵਾਲੀ ਖਾਦ ਆਪਣੀ ਤਿਆਰ ਕਰ ਰਹੇ ਹਾਂ, ਉਹਨੂੰ ਅਸੀਂ ਇਹਦੇ ਵਿੱਚ ਪਾ ਰਹੇ ਹਾਂ। ਅਤੇ ਪਲੱਸ ਦੇਸੀ ਜਿੰਨੀਆਂ ਵੀ ਦਵਾਈਆਂ ਦੇਸੀ ਜਿੰਨੀਆਂ ਵੀ ਕਰਨੀਆਂ ਤਿਆਰ, ਆਪ ਤਿਆਰ ਕਰਕੇ ਸਾਰੀਆਂ ਜਿਹੜੀਆਂ ਵਾ ਸਪਰੇਆਂ ਵਾਸਤੇ ਵੀ ਅਤੇ ਜ਼ਮੀਨ ਦੇ ਵਿੱਚ ਥੱਲੇ ਪਾਉਣ ਵਾਸਤੇ ਵੀ, ਉਹਨਾਂ ਨੂੰ ਅਸੀਂ ਆਪਣੀਆਂ ਤਿਆਰ ਕਰਕੇ ਸਾਰੀਆਂ ਤਿਆਰ ਪਾਉਂਦੇ ਹਾਂ। ਪਲੱਸ ਇਹਦੇ ਵਿੱਚੋਂ ਮਿਲ ਰਹੇ ਆ ਕਿ ਆਪਾਂ ਨੂੰ ਪ੍ਰੋਡਕਟ ਜਿਹੜੇ ਆ ਮਾਰਕੀਟ 'ਚੋਂ ਮਿਲ ਰਿਹਾ, ਪਰ ਉਹ ਬਹੁਤ ਕੋਸਟਲੀ ਆ, ਉਹ ਅਸੀਂ ਯੂਜ਼ ਨਹੀਂ ਕਰ ਰਹੇ। ਆਪਣੀ ਤਿਆਰ ਕੀਤੀ ਚੀਜ਼ 'ਤੇ ਸਾਨੂੰ ਭਰੋਸਾ ਵਾ ਵੀ ਅਸੀਂ ਇਹੋ ਹਾਂ ਵੀ ਸ਼ੁੱਧ ਚੀਜ਼ ਤਿਆਰ ਕਰ ਰਹੇ ਹਾਂ। ਜੈਵਿਕ ਖੇਤੀ ਤਿਆਰ ਕਰਨ ਲਈ ਆਪਾਂ ਨੂੰ ਮਿਸ਼ਰਣ ਜਿਹੜੇ ਉਹ ਆਪ ਤਿਆਰ ਕਰਨੇ ਪੈਂਦੇ ਆ। ਉਹਦੇ ਲਈ ਹਰੇਕ ਬੰਦਾ ਕਹਿੰਦਾ ਸਮਾਂ ਨਹੀਂ ਕਿਸੇ ਕੋਲ ਰੱਖ ਰਿਹਾ, ਇਹਦੇ ਲਈ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ। ਵੈਸੇ ਕੋਈ ਡਿਫਰੈਂਟ ਨਹੀਂ ਗਾ, ਕੋਈ ਫਰਕ ਨਹੀਂ ਗਾ, ਇਹ ਸਾਰਾ ਕੁਛ ਹੀ ਜਿਹੜਾ ਵਾ ਝਾੜ ਐਵਰੇਜ ਆ, ਜੋ ਵੀ ਟੋਟਲ ਆ ਮੇਨਟੇਨ ਆ, ਕੋਈ ਚੱਕਰ ਨਹੀਂ ਗਾ, ਐਡਾ ਵੱਡਾ ਇਸ਼ੂ ਨਹੀਂ ਗਾ। ਪਰ ਅਸੀਂ ਕਿਸਾਨਾਂ ਨੇ ਇਸ਼ੂ ਬਣਾ ਲਿਆ ਵਾ ਕਿ ਇਹ ਜਿਹੜੀ ਆ ਸਾਡੀ ਐਵਰੇਜ ਘੱਟ ਰਹੀ ਆ। ਐਵਰੇਜ ਦੇ ਵਿੱਚ ਕੋਈ ਫਰਕ ਨਹੀਂ ਆ ਰਿਹਾ, ਟਾਈਮ ਪੀਰੀਅਡ ਥੋੜ੍ਹਾ ਜਿਹਾ ਵੱਧ ਲੈਂਦੀ ਆ, ਪਰ ਓਕੇ ਆ। ਉਹ ਤੋਂ ਬਾਅਦ 'ਚ ਮਈ ਦੇ ਵਿੱਚ ਫਿਰ ਸਟਾਰਟਿੰਗ ਹੋ ਜਾਂਦੀ ਹੈ, ਤੜਵਾਈ ਸ਼ੁਰੂ ਹੋ ਜਾਂਦੀ ਆ। ਜ਼ਿਆਦਾਤਰ ਮਾਰਕੀਟਿੰਗ ਜਿਹੜੀ ਆ ਸਾਡੀ ਟੋਟਲ ਅਸੀਂ ਆਪਣੀ ਸ਼ੋਪ 'ਤੇ ਕਰ ਰਹੇ ਹਾਂ। ਅਗਰ ਜੇ ਕਿਤੇ ਜ਼ਰੂਰਤ ਪੈਂਦੀ ਆ ਤਾਂ ਫਿਰ ਇਹਨੂੰ ਸਾਨੂੰ ਮੰਡੀ ਭੇਜਣਾ ਪੈਂਦਾ, ਪਰ ਮੰਡੀ ਦੇ ਵਿੱਚੋਂ ਰਿਸਪੌਂਸ ਨਹੀਂ ਮਿਲ ਰਿਹਾ। ਅਕਤੂਬਰ ਦੇ ਵਿੱਚ ਸਟ੍ਰਾਬੇਰੀ ਜਿਹੜੀ ਆ, ਸਟ੍ਰਾਬੇਰੀ ਵੀ ਆਪ ਖੇਤੀ ਕਰ ਰਹੇ ਹਾਂ। ਸਟ੍ਰਾਬੇਰੀ ਦੇ ਵਿੱਚ ਅਸੀਂ ਜਿੰਨੀ ਸਾਡੀ ਸਟ੍ਰਾਬੇਰੀ ਮਾਰਕੀਟ 'ਚ ਨਿਕਲ ਜਾਂਦੀ ਆ, ਸ਼ੋਪ ਤੋਂ ਚਲੀ ਜਾਂਦੀ ਆ, ਠੀਕ ਆ, ਓਕੇ ਆ। ਉਸ ਤੋਂ ਬਾਅਦ 'ਚ ਪਲੱਸ ਅਸੀਂ ਫਿਰ ਉਹਦੀ ਜੈਮ ਤਿਆਰ ਕਰ ਰਹੇ ਹਾਂ। ਜੈਮ ਖੰਡ ਵਾਲੀ, ਗੁੜ ਵਾਲੀ, ਉਹ ਸਾਰੀਆਂ ਜੈਮ ਦੀ ਉਹਦੀ ਡਿਮਾਂਡ ਆਉਂਦੀ ਆ, ਜਿੰਨੀ ਡਿਮਾਂਡ ਦੇ ਹਿਸਾਬ ਨਾਲ ਅਸੀਂ ਉਹਨੂੰ ਸਾਰੇ ਕੰਮ ਨੂੰ ਕਰ ਰਹੇ ਹਾਂ। ਪਾਣੀ ਦੀ ਬੱਚਤ ਸਰ ਜੀ ਜਿਹੜੀ ਆ ਇਹ ਡਰਿਪ ਸਿਸਟਮ ਦੇ ਵਿੱਚ ਜ਼ਿਆਦਾ ਬੱਚਤ ਆ, ਪਰ ਸਾਡੇ ਕੋਲ ਹਜੇ ਡਰਿਪ ਸਿਸਟਮ ਲੱਗਾ ਨਹੀਂ ਗਾ। ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਕਸਟਮਰ ਦਾ ਸਹਿਯੋਗ ਮਿਲੂਗਾ, ਸਾਡੀ ਜਿਹੜੀ ਆ ਮੰਡੀਕਰਨ ਸਾਡਾ ਵਧੀਆ ਰਹੂਗਾ, ਉਹਦੇ ਹਿਸਾਬ ਦੇ ਨਾਲ ਅਸੀਂ ਫਿਰ ਇਹਨੂੰ ਅਗਲੇ ਪਲਾਨ ਨੂੰ ਵੀ ਸਾਰਾ ਤਿਆਰ ਕਰਾਂਗੇ। ਵਾਤਾਵਰਨ ਗਰਮ ਹੋਣ ਦੇ ਨਾਲ ਹਰੇਕ ਚੀਜ਼ ਪ੍ਰਭਾਵਿਤ ਹੋ ਰਹੀ ਆ। ਹਰੇਕ ਚੀਜ਼ ਨੂੰ ਗਰਮੀ ਤੋਂ ਰਾਹਤ ਮਿਲਣ ਲਈ ਮੌਸਮ ਜਿਹੜਾ ਵਾ ਅਨੁਕੂਲ ਹੋਣਾ ਚਾਹੀਦਾ ਵਾ, ਪਰ ਮਾਤਾ ਵਾਤਾਵਰਨ ਜਿਹੜਾ ਵਾ ਚਲੋ ਕੁਦਰਤ ਅਨੁਸਾਰ ਜੋ ਵੀ ਹੋ ਰਿਹਾ ਵਾ, ਜੇ ਅਸੀਂ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ ਅਤੇ ਕੁਦਰਤ ਬੜੀ ਬੇਅੰਤ ਆ, ਉਹਦੇ ਹੱਥ ਵਿੱਚ ਕੰਟਰੋਲ ਆ ਸਾਰਾ। ਪਰ ਗਰਮੀ ਆਉਣ ਦੇ ਕਾਰਨ, ਟੈਂਪਰੇਚਰ ਵਧਣ ਦਾ ਕਾਰਨ ਜਿੰਨਾ ਵੀ ਹੈ ਆ, ਉਹ ਇਹਦੇ ਮੁੱਖ ਦੋਸ਼ੀ ਅਸੀਂ ਹੈਗੇ ਹਾਂ। ਇਹ ਜੋ ਵੀ ਕੁਛ ਅਸੀਂ ਛੇੜਛਾੜ ਜਿੰਨੀ ਕਰ ਰਹੇ ਹਾਂ, ਕੁਦਰਤ ਦੇ ਨਾਲ ਛੇੜਛਾੜ ਕਰ ਰਹੇ ਹਾਂ, ਉਹ ਉਸੇ ਕਾਰਨਾਂ ਕਰਕੇ ਹੀ ਗਰਮੀ ਜਿਹੜਾ ਵਾ ਟੈਂਪਰੇਚਰ ਵੱਧ ਰਿਹਾ ਵਾ। ਟੈਂਪਰੇਚਰ ਦੇ ਨਾਲ ਹਰੇਕ ਫਲ ਸਬਜ਼ੀਆਂ ਦੇ ਬੂਟਿਆਂ ਨੂੰ ਨੁਕਸਾਨ ਹੋ ਰਿਹਾ ਵਾ, ਹਰੇਕ ਆਦਮੀ ਨੂੰ, ਹਰੇਕ ਜਾਨਵਰ ਨੂੰ, ਪੰਛੀ ਨੂੰ। ਅਸੀਂ ਸਾਡਾ ਉਪਰਾਲਾ ਜਿਹੜਾ ਹੈਗਾ ਵਾ, ਸਾਡਾ ਉਪਰਾਲਾ ਵਾਤਾਵਰਨ ਨੂੰ ਸਾਫ਼ ਕਰਨਾ, ਹਰੇਕ ਜੀਵ ਜੰਤੂ ਨੂੰ ਬਚਾਉਣਾ, ਹਰੇਕ ਮਨੁੱਖ ਨੂੰ ਜਿਹੜੀ ਆ ਸਾਫ਼ ਸੁਥਰੀ ਚੀਜ਼ ਦੇ ਕੇ, ਬਿਨਾਂ ਜ਼ਹਿਰ ਤੋਂ, ਬਿਨਾਂ ਦਵਾਈਆਂ ਤੋਂ ਔਰਗੈਨਿਕ ਸਮਾਨ ਦੇ ਕੇ, ਖਾਣੇ ਦੇ ਕੇ ਤਿਆਰ ਕਰਨ ਦਾ ਸਾਡਾ ਉਪਰਾਲਾ ਵਾ। ਬਾਕੀ ਅਸੀਂ ਇਹਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਹੋਰ ਵੀ ਸਹਿਯੋਗ ਮਿਲਦਾ ਵਾ, ਜਿੱਦਾਂ ਜਿੱਦਾਂ ਸਾਨੂੰ ਸਹਿਯੋਗ ਮਿਲਦਾ ਗਿਆ ਉਸੇ ਹਿਸਾਬ ਨਾਲ ਅਸੀਂ ਇਹਨੂੰ ਅੱਗੇ ਲਈ ਜਾਵਾਂਗੇ।
ਮੇਰਾ ਨਾਮ ਸੁਖਵੰਤ ਕੌਰ।
ਵਾਈਫ ਔਰ ਸਰਦਾਰ ਅਜੈਬ ਸਿੰਘ। ਮੇਰੇ ਹਸਬੈਂਡ ਸਰਦਾਰ ਅਜੈਬ ਸਿੰਘ ਜਿਹੜੇ ਆ, ਉਹ ਕੁਦਰਤੀ ਖੇਤੀ ਕਰ ਰਹੇ ਆ ਔਰ ਅਸੀਂ ਰਲ ਮਿਲ ਕੇ ਸਾਰੇ ਇਹ ਖੇਤੀ ਨੂੰ ਬਹੁਤ ਅੱਗੇ ਵਧਾਉਣ ਦੀ ਮਤਲਬ ਇੱਕ ਦੂਜੇ ਦੇ ਹੈਲਪ ਨਾਲ ਕਰ ਰਹੇ ਹਾਂ, ਜੋ ਵੀ ਅੱਗੇ ਕੋਸ਼ਿਸ਼ ਕਰ ਰਹੇ ਹਾਂ। ਔਰ ਉਸ ਦੇ ਨਾਲ ਨਾਲ ਹੀ ਮੈਂ ਜੋ ਵੀ ਆ ਘਰ ਵਿੱਚ ਸਾਡੇ ਪਸ਼ੂ ਰੱਖੇ ਹੋਏ ਆ, ਇਹਨਾਂ ਦਾ ਜੋ ਚਾਰੇ ਤੋਂ ਲੈ ਕੇ, ਖਾਣੇ ਤੋਂ ਲੈ ਕੇ, ਜੋ ਵੀ ਇਹਨਾਂ ਦਾ ਸਾਰਾ ਸਾਂਭ ਸੰਭਾਲ ਆ, ਜੋ ਇਹਨਾਂ ਦੇਖਭਾਲ ਆ, ਖੁਦ ਮੈਂ ਆਪ ਕਰ ਰਹੀ ਹਾਂ। ਔਰ ਨਾਲ ਜੋ ਦੁੱਧ ਦਾ ਕੰਮ ਆ, ਉਹ ਸਾਡਾ ਚੱਲ ਰਿਹਾ। ਪਹਿਲੇ ਸਾਡਾ ਦੁੱਧ ਦਾ ਕੰਮ ਸੀ, ਉਸ ਤੋਂ ਅੱਗੇ ਅਸੀਂ ਹੁਣ ਜਿੰਨਾ ਵੀ ਆ ਕੇ ਦੁੱਧ ਤੋਂ ਉਤਪਾਦ ਬਣਾਉਣੇ ਸ਼ੁਰੂ ਕਰ ਦਿੱਤੇ ਆ, ਜੋ ਕਿ ਦੁੱਧ, ਦਹੀਂ, ਮੱਖਣ, ਲੱਸੀ, ਘਿਓ, ਸਾਰਾ ਕੁਛ ਜੋ ਵੀ ਆ, ਹੈ ਨਾ। ਇਸ ਟਾਈਮ ਅਸੀਂ ਮਤਲਬ ਕਿ ਪਹਿਲੇ ਹੀ ਘਰੇਲੂ ਕੰਮ ਕਰ ਰਹੇ ਸੀ, ਹੁਣ ਅਸੀਂ ਨਾਲ ਨਾਲ ਖੇ ਸਾਡੀ ਦੁਕਾਨ ਆ, ਅਸੀਂ ਦੁਕਾਨ 'ਤੇ ਵੀ ਇਹ ਸਮਾਨ ਸਾਰਾ ਪ੍ਰੋਡਕਟ ਰੱਖ ਰਹੇ ਹਾਂ ਔਰ ਅੱਗੇ ਅਸੀਂ ਇਹਨੂੰ ਵਧਾ ਰਹੇ ਹਾਂ। ਜੋ ਵੀ ਸਾਡੀ ਇਹੀ ਕੋਸ਼ਿਸ਼ ਆ ਦਿਨ ਰਾਤ ਕਿ ਅਸੀਂ ਵੱਧ ਤੋਂ ਵੱਧ ਮਿਹਨਤ ਕਰੀਏ ਔਰ ਵੱਧ ਤੋਂ ਵੱਧ ਅਸੀਂ ਇਸ ਚੀਜ਼ ਅੱਗੇ ਵਧਾਈਏ। ਇਹਦੇ ਵਿੱਚ ਸਾਨੂੰ ਇਹ ਆ ਕਿ ਜਿਹੜਾ ਦੁੱਧ ਦਾ ਅਤੇ ਸਦਾ ਹੀ ਦੇਖੋ ਦਿਨ ਗਰਮੀਆਂ ਵਿੱਚ ਦੁੱਧ ਦੀ ਬਹੁਤ ਜ਼ਿਆਦਾ ਲੋੜ ਆ, ਹੈ ਨਾ। ਤਾਂ ਔਰ ਦੁੱਧ ਤੋਂ ਅਸੀਂ ਜਿਹੜਾ ਦਹੀਂ ਆ, ਦਹੀਂ ਦੀ ਵੀ ਬਹੁਤ ਲੋੜ ਆ ਸਾਨੂੰ। ਦਹੀਂ ਦੇ ਵੀ ਔਡਰ ਕਾਫੀ ਆ ਰਹੇ, ਸਾਰੇ ਕਹਿ ਰਹੇ ਕਿ ਬਹੁਤ ਅੱਛਾ ਦਹੀਂ ਲੱਗ ਰਿਹਾ ਜਦੋਂ ਘਰ ਦਾ ਦਹੀਂ ਖਾਂਦੇ ਅਸੀਂ ਬਣਿਆ ਹੈ। ਲੱਸੀ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਆ ਔਰ ਲੱਸੀ ਸਾਡੇ ਕੋਲੋਂ ਹੱਥੋਂ ਹੱਥੀ ਲੋਕ ਲੈ ਕੇ ਜਾ ਰਹੇ ਆ ਮਤਲਬ, ਹੈ ਨਾ। ਉਸ ਤੋਂ ਅੱਗੇ ਜੋ ਵੀ ਆ ਸਾਨੂੰ ਪਨੀਰ ਦੇ ਔਡਰ ਆ ਰਹੇ ਆ। ਪਨੀਰ ਜਿਹੜਾ ਖਾ ਲੈਂਦਾ ਸਾਡੇ ਹੱਥ ਦਾ ਬਣਿਆ, ਉਹ ਕਹਿੰਦਾ ਕਿ ਵਾਕਈ ਇੱਕ ਪਨੀਰ ਖਾਧਾ ਆ, ਇਹ ਅਸਲੀ ਪਨੀਰ ਜੋ ਹੈਗਾ ਇੱਕ ਦੁੱਧ ਤੋਂ ਬਣਿਆ ਹੈ, ਜਿਹੜੀ ਕਿ ਚੀਜ਼ ਹੈਗੀ ਆ, ਹੈ ਨਾ। ਅਤੇ ਬਾਕੀ ਦੇਸੀ ਘਿਓ ਅਸੀਂ ਬਣਾ ਰਹੇ ਹਾਂ, ਬਟਰ ਬਣਾ ਰਹੇ ਹਾਂ, ਸਾਰਾ ਕੁਛ ਬਣਾ ਰਹੇ ਹਾਂ ਔਰ ਸਾਰੀ ਚੀਜ਼ ਦੀ ਬਹੁਤ ਡਿਮਾਂਡ ਆ। ਬਹੁਤ ਵਧੀਆ, ਮਤਲਬ ਕਿ ਸਾਨੂੰ ਵੀ ਅੱਛਾ ਲੱਗ ਰਿਹਾ ਜਦੋਂ ਲੋਕ ਸਾਨੂੰ ਇਹ ਚੀਜ਼ ਦਾ ਨਾਲ ਨਾਲ ਸਹਿਯੋਗ ਦਿੰਦੇ ਆ ਵੀ ਹਾਂ ਵਧੀਆ ਆ ਸਾਰਾ ਕੁਛ, ਹੈ ਨਾ। ਅਤੇ ਸਾਨੂੰ ਵੀ ਅੱਛਾ ਲੱਗਦਾ ਵਾ ਸਾਰਾ ਕੁਛ। ਇਸ ਦੇ ਕਰਕੇ ਸਾਡਾ ਜਿਹੜਾ ਹੋਰ ਵੀ ਜ਼ਿਆਦਾ ਮਨ ਖੁਸ਼ ਹੁੰਦਾ ਅਤੇ ਅਸੀਂ ਇਹਨੂੰ ਅੱਗੇ ਜ਼ਿਆਦਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਵੇਰ ਨੂੰ ਜਦੋਂ ਉੱਠਦੇ ਹਾਂ ਅਸੀਂ ਇਹਨਾਂ ਦੀ ਪਹਿਲੇ ਜੋ ਕਿ ਗਰਮੀਆਂ ਤੋਂ ਬਚਾਉਣ ਨੂੰ ਇਹਨਾਂ ਨੂੰ ਸਾਫ਼ ਸੁਥਰਾ ਕਰਨ ਨੂੰ ਇਹਨਾਂ ਨੂੰ ਸਵੇਰ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਪਹਿਲੇ ਸਾਫ਼ ਕਰਦੇ ਹਾਂ, ਨਵਾਲਦੇ ਹਾਂ। ਚੰਗੀ ਤਰ੍ਹਾਂ ਨਵਾਲ ਕੇ ਫਿਰ ਅਸੀਂ ਆਪਣੀਆਂ ਜਿਹੜਾ ਆਪਦੇ ਹੱਥੀਂ ਖੁਦ ਮੈਂ ਜਿਹੜਾ ਧਾਰਾਂ ਕੱਢਦੀ ਹਾਂ, ਦੁੱਧ ਚੋਂਦੀ ਹਾਂ ਔਰ ਦੁੱਧ ਬਿਲਕੁਲ ਇੱਕਦਮ ਮੈਨੂੰ ਵੀ ਇਹ ਨਹੀਂ ਲੱਗ ਰਿਹਾ ਕਿ ਅਸੀਂ ਨੌਕਰਾਂ ਕੋਲੋਂ ਕਰਾਈਏ ਜਾਂ ਕਿੱਦਾਂ। ਖੁਦ ਮੈਨੂੰ ਸ਼ੌਕ ਆ, ਅਸੀਂ ਆਪ ਧਾਰਾਂ ਕੱਢ ਕੇ ਦੁੱਧ ਨੂੰ ਜਿਹੜਾ ਚੰਗੀ ਤਰ੍ਹਾਂ ਇਹਨੂੰ ਫਿਰ ਸਾਂਭਦੇ ਹਾਂ, ਇਹਦਾ ਫਿਰ ਦਹੀਂ ਬਣਾਉਂਦੇ ਹਾਂ, ਫਿਰ ਇਹਨੂੰ ਇਹਦੀ ਲੱਸੀ ਬਣਾਉਂਦੇ ਹਾਂ। ਦਹੀਂ ਲੱਸੀ ਬਣ ਕੇ ਫਿਰ ਉਸ ਤੋਂ ਅਸੀਂ ਮਟਰ ਤਿਆਰ ਕਰਦੇ ਹਾਂ। ਬਟਰ ਤੋਂ, ਮੱਖਣ ਤੋਂ ਅੱਗੇ ਅਸੀਂ ਘਿਓ ਤਿਆਰ ਕਰਦੇ ਹਾਂ ਅਤੇ ਬਹੁਤ ਵਧੀਆ ਇਹਨੂੰ ਸਾਫ਼, ਜਿੰਨਾ ਵੀ ਸਾਫ਼ ਸੁਥਰਾ ਹੋਊਗਾ, ਜਿੰਨਾ ਅਸੀਂ ਪਸ਼ੂ ਦੀ ਸੰਭਾਲ ਵਧੀਆ ਕਰਾਂਗੇ, ਖਾਣਾ ਇਹਨਾਂ ਨੂੰ ਅੱਛਾ ਪਾਵਾਂਗੇ ਜਾਂ ਇਹਨਾਂ ਦੀ ਜੋ ਵੀ ਸਫਾਈ ਕਰਾਂਗੇ ਜਾਂ ਇਹਨਾਂ ਦਾ ਜੋ ਵੀ ਦੇਖ ਰੇਖ ਕਰਾਂਗੇ, ਉਨਾ ਹੀ ਸਾਨੂੰ ਜ਼ਿਆਦਾ ਬੈਨੀਫਿਟ ਵਧੀਆ ਜਿਹੜਾ ਆਊਗਾ। ਇਹ ਸਾਡਾ ਜੀ ਸ਼ੁਰੂ ਤੋਂ ਜਿਹੜਾ ਧੰਦਾ ਆ ਰਿਹਾ ਵਾ, ਸਾਡੇ ਵੱਡਿਆਂ ਤੋਂ, ਸਾਡੇ ਪੁਰਖਾਂ ਤੋਂ, ਬਜ਼ੁਰਗਾਂ ਤੋਂ, ਜਿਹੜਾ ਕਿ ਸਾਡਾ ਸ਼ੁਰੂ ਤੋਂ ਡੇਅਰੀ ਦਾ ਕੰਮ ਜਿਹੜਾ ਚੱਲ ਰਿਹਾ ਆ। ਔਰ ਉਸ ਤੋਂ ਅੱਗੇ ਅਸੀਂ ਥੋੜ੍ਹਾ ਥੋੜ੍ਹਾ ਆਪਣਾ ਕੋਸ਼ਿਸ਼ ਕੀਤੀ ਕਿ ਇਹਨੂੰ ਵਧਾਇਆ ਜਾਵੇ। ਵਧਾ ਕੇ ਅਸੀਂ ਇਹਨੂੰ ਫਿਰ ਜ਼ਿਆਦਾ ਇਹਦੇ ਵਿੱਚ ਇਹ ਪੈ ਗਏ। ਪਹਿਲੇ ਤਾਂ ਦੁੱਧ ਚੋਈਦਾ ਸੀ ਅਤੇ ਚਲੋ ਉਹਨੂੰ ਜਿੰਨਾ ਅਸੀਂ ਵਰਤ ਲਈਦਾ, ਪੀ ਲਈਦਾ, ਖਾ ਲਈਦਾ ਸੀ। ਉਸ ਤੋਂ ਅੱਗੇ ਹੁਣ ਅਸੀਂ ਇਹਨੂੰ ਮਤਲਬ ਕਿ ਆਪਦੀ ਇੱਕ ਇਨਕਮ ਬਣਾ ਲਈ, ਆਪਣਾ ਸੋਰਸ ਬਣਾ ਲਿਆ ਇਨਕਮ ਦਾ ਔਰ ਸਾਨੂੰ ਬਹੁਤ ਵਧੀਆ ਇਹਦੇ ਵਿੱਚ ਉਹ ਕੰਮ ਮਿਲ ਰਿਹਾ, ਵਧੀਆ ਆ। ਅਸੀਂ ਇਸ ਚੀਜ਼ ਨੂੰ ਵਧਾ ਰਹੇ ਹਾਂ ਅਤੇ ਸਾਨੂੰ ਵਧੀਆ ਲੱਗ ਰਿਹਾ ਆ।
ਮੇਰਾ ਨਾਮ ਮਨਜਿੰਦਰ ਕੌਰ and I am an M B A. ਮੈਂ ਐਮ ਬੀ ਏ ਕਰੀ ਹੋਈ ਆ ਐਂਡ ਮੇਰਾ ਮਾਰਕੀਟਿੰਗ ਫੀਲਡ ਸੀਗਾ। ਐਂਡ ਮੇਰੇ ਪੇਰੈਂਟਸ, ਜਿੱਦਾਂ ਅਸੀਂ ਸ਼ੁਰੂ ਤੋਂ ਟ੍ਰੈਡੀਸ਼ਨਲ ਖੇਤੀ ਅਸੀਂ ਕਰਦੇ ਆ ਰਹੇ ਹਾਂ, ਐਂਡ ਟ੍ਰੈਡੀਸ਼ਨਲ ਖੇਤੀ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੀ ਆਪਣੀ ਜਿਹੜੀ ਮਤਲਬ ਰੈਗੂਲਰ ਇੱਕ ਫਸਲ ਦਾ ਚੱਕਰ ਆ, ਉਹ ਆਪਾਂ ਕਰਦੇ ਹਾਂ। ਪਰ ਲੋਕਡਾਊਨ ਦੇ ਵਿੱਚ, ਲੋਕਡਾਊਨ ਤੋਂ ਪਹਿਲਾਂ ਹੀ ਐਕਚੁਅਲੀ ਅਸੀਂ ਸੋਚਿਆ, ਸਾਨੂੰ ਕੋਈ ਪਾਪਾ ਦੇ ਫਰੈਂਡ ਨੇ ਸੁਜੈਸਟ ਕੀਤਾ ਕਿ ਤੁਸੀਂ ਸਬਜ਼ੀਆਂ ਦੀ ਖੇਤੀ ਵਿੱਚ ਆਓ, ਕਿਉਂਕਿ ਸਬਜ਼ੀਆਂ ਦੀ ਮਾਰਕੀਟਿੰਗ ਆਪਾਂ ਨੂੰ ਪਤਾ ਹੀ ਹੈ ਕਿ ਕਿੱਦਾਂ ਸਾਰਾ ਕੈਮੀਕਲ ਬੇਸ ਸਾਰਾ ਕੁਛ ਆਪਣੇ ਕੋਲ ਆ ਰਿਹਾ। ਅਤੇ ਅਸੀਂ ਕਰੇਲੇ ਦੀ ਮਤਲਬ ਐਕਚੁਅਲੀ ਸਟਾਰਟ ਕੀਤਾ ਸੀ ਕਰੇਲੇ ਤੋਂ, ਕਰੇਲਾ ਹੋ ਗਿਆ ਅਤੇ ਭਿੰਡੀ ਹੋ ਗਈ। ਜਦੋਂ ਅਸੀਂ ਸਟਾਰਟਿੰਗ ਕੀਤੀ ਹੈ, ਉਸ ਟਾਈਮ ਅਸੀਂ ਇਹ ਕੁਛ ਨਹੀਂ ਸੀ ਸੋਚਿਆ ਕਿ ਅਸੀਂ ਇਹਨੂੰ ਮਾਰਕੀਟਿੰਗ ਵੀ ਖੁਦ ਕਰਾਂਗੇ ਜਾਂ ਇਹਨੂੰ ਮਤਲਬ ਫਰਦਰ ਕੀ ਕਰਾਂਗੇ। ਇੱਕ ਨੋਰਮਲ ਜਿਹਾ ਕੰਸੈਪਟ ਸੀਗਾ ਕਿ ਆਪਾਂ ਚਲੋ ਸਬਜ਼ੀ ਬੀਜਾਂਗੇ ਐਂਡ ਉਹਨੂੰ ਮੰਡੀ 'ਚ ਸਿੱਟ ਦਾਂਗੇ, ਬਸ that's it. And ਉਹ ਜਦੋਂ ਅਸੀਂ ਸਬਜ਼ੀ ਲਾਈ ਅਤੇ ਕੁਦਰਤੀ ਕਹਿ ਲਓ ਲੋਕਡਾਊਨ ਹੋ ਗਿਆ। ਲੋਕਡਾਊਨ ਦੇ ਵਿੱਚ ਮੇਰਾ ਬ੍ਰਦਰ ਇੱਥੇ ਆਇਆ ਸੀ, ਮੇਰਾ ਬ੍ਰਦਰ ਬਾਹਰ ਆ, ਜਿਹਨੂੰ ਖੁਦ ਨੂੰ ਨੈਚੁਰਲ ਫਾਰਮਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਆ। ਉਹਨਾਂ ਦੇ ਇੰਡੀਆ ਆਏ ਹੋਣ ਤੋਂ ਲੋਕਡਾਊਨ ਹੋ ਗਿਆ ਐਂਡ ਉਹ ਇੰਡੀਆ 'ਚ ਸਟਕ ਹੋ ਗਏ। ਜਿਹੜੀ ਅਸੀਂ ਖੇਤੀ ਇੱਕ ਮਤਲਬ ਨੋਰਮਲ ਕਹਿ ਲਓ ਕਿ ਥੋੜ੍ਹਾ ਟਰੈਡੀਸ਼ਨਲ ਖੇਤੀ ਤੋਂ ਹਟ ਕੇ ਕੀਤੀ ਸੀ ਇੱਕ ਡਿਫਰੈਂਸ ਕਰਨ ਵਾਸਤੇ, ਉਹੀ ਖੇਤੀ ਲੋਕਡਾਊਨ ਦੇ ਵਿੱਚ ਸਾਨੂੰ ਅਸੀਂ ਉਹਨੂੰ ਮਤਲਬ ਇਸ ਤਰੀਕੇ ਨਾਲ ਲਿਆ ਕਿ ਚਲੋ ਆਪਾਂ ਇਹਨੂੰ ਆਪਣੀ ਰੈਗੂਲਰ ਖੇਤੀ ਬਣਾਉਂਦੇ ਹਾਂ, ਆਪਣਾ ਰੈਗੂਲਰ ਪ੍ਰੋਸੈਸ ਕਰਦੇ ਹਾਂ ਇਹਨੂੰ, ਅਤੇ ਸਾਨੂੰ ਹੌਲੀ ਹੌਲੀ ਪਤਾ ਲੱਗੂਗਾ ਕਿ ਆਪਾਂ ਨੂੰ ਇਹਦੇ 'ਚ ਕੀ ਮਤਲਬ ਪ੍ਰੋਫਿਟ ਹੁੰਦਾ। ਕਿਉਂਕਿ ਬ੍ਰਦਰ ਨੂੰ ਸ਼ੌਂਕ ਸੀ, ਉਹ ਕਹਿੰਦਾ ਕਿ ਆਪਾਂ ਇਹਨੂੰ ਮੰਡੀ 'ਚ ਨਹੀਂ ਸਿੱਟਣਾ। ਇੱਥੇ ਹੋਣ ਕਰਕੇ ਉਹ ਖੁਦ ਖੇਤੀ ਵਿੱਚ ਇਨਵੋਲਵ ਹੋ ਗਿਆ ਐਂਡ ਉਹਨੂੰ ਇੰਨਾ ਸ਼ੌਂਕ ਪੈ ਗਿਆ ਕਿ ਛੇ ਮਹੀਨੇ ਉਹ ਇੰਡੀਆ 'ਚ ਸਟਕ ਰਿਹਾ। ਐਂਡ ਛੇ ਮਹੀਨੇ ਦੇ ਵਿੱਚ ਉਹਦਾ ਸਭ ਤੋਂ ਪਹਿਲਾ ਕੰਸੈਪਟ ਇਹ ਸੀ ਕਿ ਪਾਪਾ, ਆਪਾਂ ਸਬਜ਼ੀ ਜਿਹੜੀ ਆਪਣੀ ਖੁਦ ਇੰਨੀ ਮਿਹਨਤ ਨਾਲ ਤਿਆਰ ਕੀਤੀ ਹੋਈ, ਕਿਉਂਕਿ ਅਸੀਂ ਨੈਚੁਰਲ ਫਾਰਮਿੰਗ ਕਰਦੇ ਹਾਂ ਜਿਹਦੇ ਵਿੱਚ ਅਸੀਂ ਕੋਈ ਵੀ ਕੈਮੀਕਲ ਫਰਟੀਲਾਈਜ਼ਰ ਨਹੀਂ ਯੂਜ਼ ਕਰਦੇ, ਅਸੀਂ ਸਾਰਾ ਜੋ ਕੁਛ ਯੂਜ਼ ਕਰਦੇ ਹਾਂ ਖੁਦ ਬਣਾਉਂਦੇ ਹਾਂ, ਦਹੀਂ ਜਿਹੜਾ ਆਪਣਾ ਲੱਸੀ ਹੋ ਗਈ ਜਾਂ ਨਿੰਮ ਹੋ ਗਿਆ, ਇਹਨਾਂ ਚੀਜ਼ਾਂ ਦੀ ਅਸੀਂ ਇਹਦੇ 'ਤੇ ਵਰਤੋਂ ਕਰਦੇ ਹਾਂ। ਐਂਡ ਬ੍ਰਦਰ the concept ਸੀ ਕਿ ਆਪਾਂ ਇਹਦੀ ਮਾਰਕੀਟਿੰਗ ਖੁਦ ਕਰੀਏ। ਸਾਡਾ ਇੱਕ ਪਲੱਸ ਪੁਆਇੰਟ ਇਹ ਸੀ ਕਿ ਅਸੀਂ ਰੋਡ ਦੇ ਉੱਪਰ ਸੀਗੇ, ਇੱਕ ਮੇਨ ਰੋਡ ਦੇ ਉੱਤੇ ਸਾਡੀ ਜ਼ਮੀਨ ਹੋਣ ਕਰਕੇ ਬ੍ਰਦਰ ਨੇ ਸਟਾਰਟ ਕਰ ਲਿਆ ਕਿ ਆਪਾਂ ਇੱਥੇ ਆਪਣਾ ਸੈਟਅਪ ਲਾਉਂਦੇ ਹਾਂ, ਡਾਇਰੈਕਟਲੀ ਫਾਰਮ ਟੂ ਫੋਕ ਜਾਊਗਾ, ਕਿ ਆਪਾਂ ਖੇਤ 'ਚੋਂ ਤੋੜਾਂਗੇ ਐਂਡ ਸੜਕ 'ਤੇ ਵਿਕੂਗੀ। ਕਿਉਂਕਿ ਲੋਕਡਾਊਨ 'ਚ ਸਭ ਨੂੰ ਪਤਾ ਕਿ ਇੰਨਾ ਜ਼ਿਆਦਾ ਮਤਲਬ ਡਰ ਸੀਗਾ ਲੋਕਾਂ ਦੇ ਵਿੱਚ ਕਿ ਇੱਕ ਦੂਜੇ ਦੀ ਟੱਚ ਕੀਤੀ ਹੋਈ ਚੀਜ਼ ਵੀ ਆਪਾਂ ਚੱਕਣ ਨੂੰ ਤਿਆਰ ਨਹੀਂ ਸੀ। ਸੋ ਕੰਸੈਪਟ ਉਹੀ ਸੀ ਕਿ ਡਾਇਰੈਕਟਲੀ ਖੇਤ 'ਚੋਂ ਤੋੜਾਂਗੇ, ਇੱਥੇ ਪਈ ਹੋਊਗੀ, ਲੋਕੀ ਆਪਣੇ ਆਪ ਚੱਕ ਕੇ ਲੈ ਕੇ ਜਾਣਗੇ। ਐਂਡ ਅਸੀਂ ਜਦੋਂ ਟਰਾਈ ਕੀਤਾ, ਸਾਨੂੰ ਬਾਈ ਗੋਡਸ ਗ੍ਰੇਸ ਕਹਿ ਲਓ, ਰੱਬ ਦੀ ਇੰਨੀ ਮਿਹਰਬਾਨੀ ਹੋਈ ਕਿ ਸਾਨੂੰ ਰਿਸਪੌਂਸ ਇੰਨਾ ਵਧੀਆ ਮਿਲਿਆ। ਲੋਕੀ ਲੱਭਦੇ ਸੀ ਉਸ ਟਾਈਮ ਇਹ ਚੀਜ਼, ਹਰੇਕ ਡਰਿਆ ਹੋਇਆ ਸੀ ਕਿ ਸਾਨੂੰ ਕੁਛ ਫਰੈਸ਼ ਮਿਲ ਜਾਏ, ਸਾਨੂੰ ਮਤਲਬ ਇਮਿਊਨਿਟੀ ਹਰੇਕ ਨੇ ਸਟਰੋਂਗ ਕਰਨੀ ਹੈ। ਜਦੋਂ ਨੈਚੁਰਲ ਚੀਜ਼ ਦਾ ਪਤਾ ਲੱਗਦਾ ਹੈ ਤਾਂ ਹਰ ਕੋਈ ਤੁਹਾਨੂੰ ਅਪਰੋਚ ਕਰਦਾ। ਐਂਡ ਜਿਹੜਾ ਫਸਟ ਸੀਜ਼ਨ ਸੀਗਾ, ਸਾਡੀ ਜਿਹੜੀ ਕਰੇਲੇ ਦੀ ਤੜਾਈ ਹੋਈ ਜਦੋਂ, ਉਹਦੇ ਵਿੱਚ ਸਾਨੂੰ ਇੱਕ ਬਹੁਤ ਵਧੀਆ ਸਕੋਪ ਦਿਸਿਆ, ਮਾਰਵਲਸ ਸਕੋਪ ਸੀਗਾ, ਜਿਹਦੇ 'ਚ ਸਾਡਾ ਮਤਲਬ ਪ੍ਰੋਫਿਟ ਪਲੱਸ ਟੂ ਪਲੱਸ ਸੀਗਾ। ਅਤੇ ਉਸ ਚੀਜ਼ ਨੇ ਸਾਨੂੰ ਇਸ ਚੀਜ਼ ਵੱਲ ਇੰਨਾ ਮੋਟੀਵੇਟ ਕੀਤਾ, ਮੈਂ ਅਤੇ ਬ੍ਰਦਰ ਨੇ। ਸਾਡਾ ਮਤਲਬ ਇੱਕ ਕਹਿ ਲਓ ਅਸੀਂ ਯੂਥ ਹੋਣ ਦੇ ਬਾਵਜੂਦ, ਮਤਲਬ ਯੂਥ ਆਪਣਾ ਤੁਹਾਨੂੰ ਪਤਾ ਹੀ ਹੈ ਕਿ ਸਾਰਾ ਬਾਹਰ ਨੂੰ ਤੁਰਿਆ ਜਾਂਦਾ ਐਂਡ ਕਿਸੇ ਨੂੰ ਇੰਨਾ ਹੈ ਨਹੀਂ ਕਿ ਇੰਡੀਆ ਵਿੱਚ ਰਹਿ ਕੇ ਆਪਾਂ ਫਾਰਮਿੰਗ ਕਰੀਏ, ਬਟ ਰਾਈਟ now ਬਹੁਤ ਲੋਕ ਇੱਧਰ ਨੂੰ ਇਨਵੋਲਵ ਹੋ ਰਹੇ ਆ।
ਐਂਡ ਸਾਨੂੰ ਇਹ ਸ਼ੌਂਕ ਪੈ ਗਿਆ ਕਿ ਜੇ ਆਪਾਂ ਇਹਦੇ 'ਚੋਂ ਇੰਨੀ ਕਮਾਈ ਕਰ ਸਕਦੇ ਹਾਂ ਤੇ let's do ਮੋਰ, ਥੋੜ੍ਹਾ ਜਿਹਾ ਕੁਛ ਹੋਰ ਕੀਤਾ ਜਾਵੇ। ਅਸੀਂ ਕਰੇਲਾ, ਭਿੰਡੀ ਅਤੇ ਇਹਦੇ ਨਾਲ ਜਿੰਨੀਆਂ ਆਪਣੀਆਂ ਸੀਜ਼ਨਲ ਸਬਜ਼ੀਆਂ ਹੋ ਗਈਆਂ, ਐਗਜ਼ੋਟਿਕ ਸੈਲਡਸ ਹੋ ਗਏ, ਅਸੀਂ ਸਾਰੀਆਂ ਚੀਜ਼ਾਂ ਦੇ ਵਿੱਚ ਇਨਵੋਲਵ ਹੋ ਗਏ। ਸਾਰਾ ਕੁਛ ਥੋੜ੍ਹਾ ਥੋੜ੍ਹਾ ਟਰਾਈ ਕੀਤਾ ਕਿ ਚਲੋ ਦੇਖਦੇ ਹਾਂ। ਨੋ ਡਾਊਟ ਮੰਡੀਕਰਨ ਜਿਹੜਾ ਉਹ ਸਭ ਤੋਂ ਵੱਡਾ ਪ੍ਰੋਬਲਮ ਆ। ਮੰਡੀਕਰਨ 'ਚ ਬਹੁਤ ਦਿੱਕਤ ਆਈ, ਪਰ ਜਦੋਂ ਚੀਜ਼ ਪੱਕਦੀ ਹੈ, ਜਦੋਂ ਤੁਹਾਡਾ ਹੌਲੀ ਹੌਲੀ ਇੱਕ ਤੁਸੀਂ ਮਾਰਕੀਟ ਸੈੱਟ ਕਰਨੀ ਹੁੰਦੀ ਹੈ, ਅਸੀਂ ਉਹ ਮਾਰਕੀਟ ਸੈੱਟ ਕੀਤੀ। ਸਾਡੇ ਕੋਲ ਇੱਥੇ ਬਹੁਤ ਵਧੀਆ ਗਾਹਕ ਜਿਹੜਾ ਸੀ ਉਹ ਸਾਡੇ ਨਾਲ ਜੁੜਿਆ ਐਂਡ ਸਭ ਨੇ ਬਹੁਤ ਸਰਾਹਿਆ ਸਾਨੂੰ। ਉਹ ਚੀਜ਼ ਨੇ ਸਾਨੂੰ ਹੋਰ ਮੋਟੀਵੇਸ਼ਨ ਦਿੱਤੀ ਐਂਡ ਹੁਣ ਸਾਡੇ ਕਹਿ ਲਓ ਵੀ ਪੰਜ ਸਾਲ ਹੋ ਚੁੱਕੇ ਆ ਐਂਡ ਪੰਜਾਂ ਸਾਲਾਂ ਦੇ ਵਿੱਚ ਸਾਡਾ ਡੇ ਬਾਏ ਡੇ ਗਰੋਥ ਵੱਧ ਰਹੀ ਆ। ਐਂਡ ਸਬਜ਼ੀ ਜਿਹੜੀ ਸੀ, ਸਬਜ਼ੀ ਦੀ ਖੇਤੀ ਤਾਂ ਸਾਡੀ ਰੈਗੂਲਰ ਚੱਲ ਹੀ ਰਹੀ ਆ, ਉਹਦੇ ਨਾਲ ਅਸੀਂ ਫਰੂਟਸ ਦੇ ਵਿੱਚ ਵੀ ਆ ਗਏ। ਅਸੀਂ ਜਿੱਦਾਂ ਸਰਦੀਆਂ ਦੇ ਵਿੱਚ ਸਟ੍ਰਾਬੇਰੀ ਹੁੰਦੀ ਆ ਆਪਣੇ ਕੋਲ, ਮੈਂਗੋ ਹੁੰਦਾ ਆ, ਅਤੇ ਫਰਦਰ ਅਸੀਂ ਹੁਣ ਹੋਰ ਜਿੰਨੇ ਵੀ ਆਪਣੇ ਸੀਜ਼ਨਲ ਜਾਂ ਕਹਿ ਲਓ ਜਿੰਨੇ ਵੀ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿਹੜੇ ਫਰੂਟਸ ਹੋ ਸਕਦੇ ਆ, ਅਸੀਂ ਉਹਨਾਂ 'ਚ ਵੀ ਇਨਵੋਲਵ ਹੋ ਰਹੇ ਹਾਂ। ਐਂਡ ਐਗਜ਼ੋਟਿਕ ਸੈਲਡਸ ਹੁੰਦੇ ਆ ਆਪਣੇ ਇੱਥੇ, ਲੈਟਸ ਹੋ ਗਿਆ, ਆਈਸਬਰਗ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਅਸੀਂ ਥੋੜ੍ਹੀਆਂ ਡਿਫਰੈਂਟ ਕਰ ਰਹੇ ਹਾਂ। ਕੇਲ ਹੋ ਗਿਆ ਜਾਂ ਫਿਰ ਜਿਹੜਾ ਬੇਬੀ ਸਪਿਨਚ, ਇਹ ਸਾਰਾ ਕੁਛ ਅਸੀਂ ਇਨਕਲੂਡ ਕਰ ਰਹੇ ਹਾਂ।
ਸਬਜ਼ੀਆਂ ਦੀ ਖੇਤੀ ਕਰਨ ਲਈ ਲੇਬਰ ਦੀ ਬਹੁਤ ਲੋੜ ਪੈਂਦੀ ਹੈ, ਪਰ ਜੇਕਰ ਕਿਸਾਨ ਦਾ ਪਰਿਵਾਰ ਇਸ ਕੰਮ ਵਿੱਚ ਉਸ ਦੀ ਮਦਦ ਕਰੇ ਤਾਂ ਖੇਤੀ ਖਰਚੇ ਵੀ ਘਟਾਏ ਜਾ ਸਕਦੇ ਹਨ ਅਤੇ ਬੇਰੁਜ਼ਗਾਰੀ ਵੀ ਘੱਟ ਹੋ ਸਕਦੀ ਹੈ। ਸਬਜ਼ੀਆਂ ਦੀ ਸਫਲ ਕਾਸ਼ਤ ਲਈ ਬਾਗਬਾਨੀ ਵਿਭਾਗ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਖੇਤੀ ਵਿਗਿਆਨੀਆਂ ਨਾਲ ਰਾਬਤਾ ਕਰਨਾ ਜ਼ਰੂਰੀ ਹੈ।
ਸਬਜ਼ੀਆਂ ਨੂੰ ਜਿਹੜੀ ਪ੍ਰੋਬਲਮਾਂ ਆਉਂਦੀਆਂ ਵਾ, ਉਹਦੇ ਵਾਸਤੇ ਸਟਾਰਟਿੰਗ ਡੇਲੀ ਸਾਨੂੰ ਇਹ ਖੇਤ ਦੇ ਅੰਦਰ ਘੁੰਮਣਾ ਪੈਂਦਾ, ਦੋ ਟਾਈਮ ਕੰਮ ਕਰਨਾ ਪੈਂਦਾ। ਜਿੰਨੀ ਵੀ ਸਾਡੇ ਵਰਕਰ ਵਾ, ਉਹ ਅਸੀਂ ਮਿਲ ਜੁਲ ਕੇ ਇਸ ਕੰਮ ਨੂੰ ਸਹਿਯੋਗ ਦੇ ਰਹੇ ਹਾਂ, ਅੱਗੇ ਵਧਾ ਰਹੇ ਹਾਂ। ਇਹਦੀਆਂ ਜਿਹੜੀਆਂ ਬਿਮਾਰੀਆਂ ਵਾ, ਮੁੱਖ ਬਿਮਾਰੀਆਂ, ਜਿਹੜੀ ਸੁੰਡੀ ਦੀ ਬਹੁਤ ਵੱਡੀ ਬਿਮਾਰੀ ਆ, ਉਹਨੂੰ ਸੁੰਡੀ ਦੀ ਰੋਕਥਾਮ ਲਈ ਫਿਰ ਅਸੀਂ ਜਿੰਨੀਆਂ ਵੀ ਕੌੜੀਆਂ ਆਈਟਮਾਂ ਵਾ, ਅੱਕ, ਧਤੂਰਾ, ਨਿੰਮ ਦੇ ਪੱਤੇ, ਨਿੰਬੂ ਦੇ ਪੱਤੇ, ਹੋਰ ਬਹੁਤ ਸਾਰੇ ਦਰੱਖਤਾਂ ਜਿਹੜੇ ਹੈਗੇ ਆ, ਉਹਨਾਂ ਸਾਰਿਆਂ ਦਰੱਖਤਾਂ ਦਾ ਪੱਤਿਆਂ ਦਾ ਇਕੱਠਾ ਕਰਕੇ ਉਹਨਾਂ ਦਾ ਮਿਸ਼ਰਣ ਤਿਆਰ ਕਰਦੇ ਹਾਂ। ਘੋਲ ਤਿਆਰ ਕਰਕੇ ਉਹਦੀ ਫਿਰ ਸਪਰੇਅ ਕਰਦੇ ਹਾਂ, ਉਹਨੂੰ ਸੁੰਡੀ ਨੂੰ ਬਚਾਉਣ ਵਾਸਤੇ ਉਹਦਾ ਰੋਕਥਾਮ ਕਰਦੇ ਹਾਂ। ਉਹ ਤੋਂ ਅੱਗੇ ਫਿਰ ਜਿਹੜੀ ਫੰਗਸ ਆਉਂਦੀ ਆ ਜਾਂ ਹੋਰ ਕੋਈ ਕਈ ਆਈਟਮਾਂ ਆਉਂਦੀਆਂ ਵਾ, ਕੀੜੇ ਮਕੌੜੇ ਬਹੁਤ ਤਰ੍ਹਾਂ ਦੇ ਆ। ਇੱਕ ਬਹੁਤ ਜਿਹੜਾ ਹੈਗਾ ਵਾ ਫਲਾਈ ਫਰੂਟ ਹੈਗਾ ਵਾ, ਉਹ ਮੱਖੀ ਬਹੁਤ ਖਤਰਨਾਕ ਆ। ਉਹਦੇ ਵਾਸਤੇ ਇਹਦਾ ਜਿਹੜਾ ਵਾ ਨਿੰਮ ਦਾ ਘੋਲ ਜਿਹੜਾ ਵਾ ਉਹ ਬਹੁਤ ਜ਼ਬਰਦਸਤ ਸਾਬਤ ਹੁੰਦਾ ਵਾ। ਉਹਦੇ ਵਾਸਤੇ ਅਸੀਂ ਲੱਸੀ ਜਿਹੜੀ ਆ, ਲੱਸੀ ਦੀ ਵਰਤੋਂ ਕਰਦੇ ਹਾਂ। ਲੱਸੀ ਅਤੇ ਗੁੜ ਮਿਲਾ ਕੇ ਉਹਦੇ ਵਿੱਚ ਟੋਟਲ ਜਿੰਨੇ ਹੈਗੇ ਆ ਇਹ ਫਰਾਈ ਫਰੂਟ ਹੁੰਦੇ ਆ ਜਿਹੜੇ, ਪੰਛੀ ਜਿਹੜਾ ਹੈਗਾ ਉਹ ਜਦੋਂ ਉਹਦੇ ਵਿੱਚ ਡਿੱਗ ਜਾਂਦਾ ਅਤੇ ਉਹਦੇ ਪੱਤੇ ਝੜ ਜਾਂਦੇ, ਉਹਦੇ ਮਰ ਜਾਂਦਾ, ਉਹਦਾ ਨਾਲ ਰੋਕਥਾਮ ਹੁੰਦੀ ਆ। ਸਬਜ਼ੀਆਂ ਦੇ ਨਾਲ ਸਾਡੇ ਕੋਲ ਜਿਹੜਾ ਵਾ ਅਸੀਂ ਡੇਅਰੀ ਦਾ ਕੰਮ ਵੀ ਛੋਟਾ ਜਿਹਾ ਸ਼ੁਰੂ ਕੀਤਾ ਹੋਇਆ ਵਾ। ਉਹਦੇ ਵਿੱਚ ਆਪਣੇ ਲੈਵਲ 'ਤੇ ਅਸੀਂ ਪਹਿਲੇ ਤਾਂ ਆਪਣੇ ਵਾਸਤੇ ਹੀ ਸਾਡੇ ਸੀਗਾ ਜਿਹੜਾ ਸੀ ਦੁੱਧ ਘਿਓ ਅਸੀਂ ਆਪਣੇ ਵਾਸਤੇ ਵਰਤ ਰਹੇ ਸੀ।
ਫਿਰ ਹੌਲੀ ਹੌਲੀ ਸਾਨੂੰ ਗਾਹਕਾਂ ਵੱਲੋਂ ਕੁਛ ਡਿਮਾਂਡ ਹੋਈ, ਕੁਛ ਗਾਹਕਾਂ ਨੇ ਰਿਸਪੌਂਸ ਕੀਤਾ ਵੀ ਤੁਸੀਂ ਇਹ ਚੀਜ਼ ਤਿਆਰ ਕਰ ਰਹੇ ਆ ਵਧੀਆ, ਇਹਦੇ ਵਿੱਚ ਸਾਨੂੰ ਕੋਈ ਦੂਸਰੀਆਂ ਆਈਟਮਾਂ ਵੀ ਤਿਆਰ ਕਰਕੇ ਦਿਓ। ਜਿਹੜੀਆਂ ਦੁੱਧ ਵਾਲੀਆਂ ਆਈਟਮਾਂ ਸੀ, ਸਾਰੀਆਂ ਦੁੱਧ ਵਾਲੀਆਂ ਆਈਟਮਾਂ ਅਸੀਂ, ਦੁੱਧ ਸਾਡੇ ਕੋਲ ਆਪਣੇ ਹੁੰਦਾ ਵਾ, ਦੇਸੀ ਗਾਈਆਂ, ਦੇਸੀ ਗਾਈਆਂ ਰੱਖੀਆਂ ਹੋਈਆਂ ਅਸੀਂ, ਜਰਸੀ ਗਾਈਆਂ ਹੈਗੀਆਂ, ਉਹਨਾਂ ਤੋਂ ਅਸੀਂ ਦੁੱਧ ਤਿਆਰ ਕਰਕੇ, ਦਹੀਂ ਤਿਆਰ ਕਰਕੇ ਚਾਟੀ ਦੀ ਲੱਸੀ ਤਿਆਰ ਕਰਦੇ ਹਾਂ। ਚਾਟੀ ਦੀ ਲੱਸੀ ਤੋਂ ਜਿੰਨਾ ਮੱਖਣ ਸਾਡੇ ਕੋਲ ਆਲਰੇਡੀ ਤਿਆਰ ਹੋਣਾ ਵਾ, ਜਿਹੜੇ ਕਸਟਮਰ ਮੱਖਣ ਮੰਗ ਰਹੇ ਆ ਉਹਨਾਂ ਨੂੰ ਤਾਜ਼ਾ ਮੱਖਣ ਦਿੰਦੇ ਹਾਂ। ਪਲੱਸ ਜਿਨ੍ਹਾਂ ਦੀ ਡਿਮਾਂਡ ਹੁੰਦੀ ਦੇਸੀ ਘਿਓ ਕਰਕੇ ਦਿਓ ਤਿਆਰ, ਉਹਨਾਂ ਨੂੰ ਫਿਰ ਦੇਸੀ ਘਿਓ ਤਿਆਰ ਕਰਕੇ ਦਿੰਦੇ ਹਾਂ। ਜਿਹੜੀ ਆਈਟਮ ਮਤਲਬ ਔਨ ਦੇ ਆਰਡਰ 'ਤੇ ਤਿਆਰ ਕਰ ਰਹੇ ਹਾਂ, ਜਿੰਨਾ ਵੀ ਸਮਾਨ ਦਿੰਨਾ ਦੇਣਾ ਵਾ ਅਸੀਂ, ਉਹ ਪਿਓਰ ਦੇ ਵਿੱਚ ਦੇਣਾ ਵਾ। ਜੋ ਵੀ ਕਰ ਰਹੇ ਹਾਂ ਅਸੀਂ ਆਪਣੇ ਵਾਸਤੇ ਵੀ, ਆਪਣੀ ਸਿਹਤ ਦਾ ਵੀ ਖਿਆਲ ਆ ਔਰ ਜਨਤਾ ਦੀ ਸਿਹਤ ਦੇ ਵਾਸਤੇ ਵੀ ਸਾਰਾ ਕੁਝ ਜੋ ਕੁਝ ਕਰ ਰਹੇ ਹਾਂ ਨੈਚੁਰਲ ਤਰੀਕੇ ਦੇ ਨਾਲ ਸਾਰਾ ਕੁਝ ਤਿਆਰ ਕਰ ਰਹੇ ਹਾਂ। ਜਿੰਨਾ ਵੀ ਦੁੱਧ ਵੀ ਦੇਣਾ ਜਿਨ੍ਹਾਂ ਨੂੰ, ਉਹ ਇੱਕ ਨੰਬਰ ਦਾ ਦੁੱਧ ਦੇਣਾ ਵਾ, ਕੋਈ ਪਾਊਡਰ ਵਾਲਾ ਜਾਂ ਕੋਈ ਕੈਮੀਕਲ ਵਾਲਾ ਕੋਈ ਵੀ ਆਈਟਮ ਤਿਆਰ ਕਰਕੇ ਨਹੀਂ ਦੇਣੀ। ਜਿੰਨਾ ਵੀ ਆਪਣੇ ਪਸ਼ੂਆਂ ਵਾਸਤੇ ਜੋ ਅਸੀਂ ਚਾਰਾ ਤਿਆਰ ਕਰਦੇ ਹਾਂ, ਉਹਨੂੰ ਵੀ without chemical, without spray, urea ਜੋ ਵੀ ਆ ਸਾਰਾ ਕੁਛ ਉਹ ਦੇਸੀ ਤਿਆਰ ਕਰਕੇ, ਦੇਸੀ ਤਰੀਕੇ ਨਾਲ ਹੀ, ਦੇਸੀ ਰੂੜੀ ਦੇ ਨਾਲ ਹੀ ਤਿਆਰ ਚਾਰਾ ਤਿਆਰ ਕਰਕੇ ਪਸ਼ੂਆਂ ਨੂੰ ਤਿਆਰ ਕਰਕੇ ਦਿੰਦੇ ਹਾਂ। ਆਪਣੀ ਪਸ਼ੂਆਂ ਦੀ ਜਿਹੜੀ ਆ ਪਸ਼ੂਆਂ ਦੀ ਫੀਡ ਆਪਣੀ ਆਪ ਖੁਦ ਤਿਆਰ ਕਰਦੇ ਹਾਂ, ਮਾਰਕੀਟ 'ਚੋਂ ਨਹੀਂ ਲੈਂਦੇ। ਜਿੰਨੀ ਵੀ ਅਸੀਂ ਸਾਡੇ ਕੋਲ ਸਾਰਾ ਸਮਾਨ ਹੈਗਾ ਵਾ, ਕਣਕ, ਝੋਨਾ, ਮੱਕੀ, ਜੌਂ ਵਗੈਰਾ ਜੋ ਵੀ ਆ, ਸੋਇਆਬੀਨ, ਉਹ ਸਾਰੀਆਂ ਆਈਟਮਾਂ ਅਸੀਂ ਆਪਣਾ ਘਰੇ ਫੀਡ ਤਿਆਰ ਕਰਕੇ ਪਸ਼ੂਆਂ ਨੂੰ ਚਾਰਾ ਕਰਕੇ ਤਿਆਰ ਬਣਿਆ। ਜਿਹੜੀ ਨਵੀਂ ਜਨਰੇਸ਼ਨ ਤਿਆਰ ਹੋ ਰਹੀ ਆ, ਉਹ ਆਪਣੀ ਇਸ ਕੰਮ ਨੂੰ ਕਰਕੇ ਜੈਵਿਕ ਖੇਤੀ ਨੂੰ ਕਰਨ ਲਈ ਕੋਈ ਤਿਆਰ ਨਹੀਂ ਹੋ ਰਿਹਾ। ਕੋਈ ਵੀ ਫੈਮਿਲੀ ਮੈਂਬਰ ਕਹਿੰਦਾ ਵਾ ਵੀ ਅਸੀਂ ਤਿਆਰ ਨਹੀਂ। ਉਹਨਾਂ ਨੂੰ ਮੇਰੇ ਵੱਲੋਂ ਸਾਰੇ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਆ ਕਿ ਆਪਾਂ ਇਸ ਸਟੈਪ ਨੂੰ ਹੰਗਾਰਾ ਭਰੀਏ, ਇਹਨੂੰ ਉੱਪਰ ਚੱਕੀਏ। ਇਹਨੂੰ ਆਪਾਂ ਆਉਣ ਵਾਲੀ ਜੇ ਆਪਾਂ ਜਨਰੇਸ਼ਨ ਨੂੰ ਬਚਾਉਣਾ ਵਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਵਾ, ਤੇ ਇਹਨੂੰ ਆਪਾਂ ਨੂੰ ਇਸ ਕੰਮ ਨੂੰ ਅੱਗੇ, ਜੈਵਿਕ ਖੇਤੀ ਨੂੰ ਅੱਗੇ ਲੈ ਕੇ ਜਾਣਾ ਪਊਗਾ। ਜੇ ਆਪਣੀ ਸਿਹਤ ਆਪਾਂ ਨੂੰ ਤੰਦਰੁਸਤੀ ਵਾਲਾ ਖਾ ਖਾਣਾ ਪੀਣਾ ਸਮਾਨ ਵਧੀਆ ਮਿਲੂਗਾ ਤੇ ਆਪਣੀ ਸਿਹਤ ਜਿਹੜੀ ਹੈ ਤੰਦਰੁਸਤ ਰਹੂਗੀ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਵਾ ਉਹ ਆਪਣੇ ਜਿਹੜੇ ਆਉਣ ਵਾਲੀ ਵਾਧਾ ਫੁੱਲਾਂ ਜਾਊਗਾ।
ਇਹ ਮੈਂ ਇੱਕ ਗੱਲ ਆਪਣਾ ਸਾਰੀਆਂ ਆਪਣੀਆਂ ਜਿਹੜੀਆਂ ਮੇਰੀਆਂ ਭੈਣਾਂ ਵਾਂ, ਜਿਹੜੀਆਂ ਸਾਡੀਆਂ ਮਾਤਾਵਾਂ ਵਾਂ, ਸਾਰੀਆਂ ਨੂੰ ਮੈਂ ਇਹ ਗੱਲ ਕਹੂੰਗੀ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਜੋ ਵੀ ਇਹ ਕੰਮ ਵਾ ਇਹਨੂੰ ਆਪਣੇ ਹੱਥੀਂ ਕਰੋ। ਜਦੋਂ ਤੁਸੀਂ ਇਹ ਕੰਮ ਆਪਣੇ ਹੱਥੀਂ ਕਰੋਗੇ, ਤੁਹਾਨੂੰ ਆਪਣੇ ਆਪ ਨੂੰ ਇੱਕ ਤਾਂ ਸਕੂਨ, ਦੂਸਰਾ ਤੁਹਾਨੂੰ ਤੰਦਰੁਸਤੀ ਮਿਲੂਗੀ ਇਸ ਕੰਮ ਦੇ ਵਿੱਚੋਂ। ਔਰ ਜਿਹੜਾ ਕਿ ਬੀਬੀਆਂ ਮੈਂ ਕਈ ਵਾਰ ਸੁਣਦੀ ਹੁੰਦੀ, ਕਹਿੰਦੀਆਂ ਕਿ ਅੱਜ ਸਾਡੇ ਨੌਕਰ ਨੇ ਦੁੱਧ ਚੋਇਆ, ਅੱਜ ਸਾਡੇ ਨੌਕਰ ਨੇ ਧਾਰਾਂ ਕੱਢ ਕੇ ਦਿੱਤੀਆਂ, ਉਸ ਟਾਈਮ ਮੈਨੂੰ ਨਹੀਂ ਚੰਗਾ ਲੱਗਦਾ। ਮੈਂ ਇਹੀ ਬੀਬੀਆਂ ਨੂੰ ਕਹਾਂ ਖੁਦ ਕਰੋ, ਤੁਸੀਂ ਨੌਕਰਾਂ 'ਤੇ ਡਿਪੈਂਡ ਨਾ ਹੋਵੇ, ਤੁਸੀਂ ਇਹ ਕੰਮ ਨੂੰ ਆਪ ਕਰੋ ਔਰ ਇਹਦੇ ਵਿੱਚ ਬਹੁਤ ਤੁਹਾਨੂੰ ਆਪ ਨੂੰ ਵੀ ਖੁਸ਼ ਖੁਸ਼ੀ ਮਿਲੂਗੀ ਔਰ ਆਪਾਂ ਦੂਸਰੇ ਨੂੰ ਵੀ ਇੱਕ ਸਾਫ਼ ਸੁਥਰੀ ਚੀਜ਼ ਦੇ ਸਕਾਂਗੇ। ਅੱਜ ਦੀ ਪੀੜ੍ਹੀ ਦੇ ਵਿੱਚ ਮੈਂ ਜੋ ਜਿਹੜੇ ਮੁੰਡੇ ਕੁੜੀਆਂ ਬਾਹਰ ਜਾਣ ਦਾ ਜ਼ਿਆਦਾ ਸੋਚ ਰਹੇ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰੂੰਗੀ, ਬੱਚਿਓ ਤੁਸੀਂ ਇੱਥੇ ਰਹਿ ਕੇ ਆਪਣੇ ਮਾਂ ਬਾਪ ਦੀ ਹੈਲਪ ਕਰੋ ਔਰ ਇਹ ਕੰਮ ਜਿਹੜੇ ਆਪਣੇ ਘਰੇਲੂ ਕੰਮ ਇਹਨਾਂ ਨੂੰ ਅੱਗੇ ਵਧਾਓ ਔਰ ਹੱਥੀਂ ਕੰਮ ਕਰੋ। ਜਦ ਕਿ ਬਹੁਤ ਮਤਲਬ ਕਿ ਤੁਸੀਂ ਵੀ ਇਸ ਕੰਮ ਵਿੱਚ ਇੱਕ ਬਿਜ਼ੀ ਹੋਵੋਗੇ, ਦੂਸਰਾ ਤੁਹਾਡਾ ਇੱਧਰ ਉੱਧਰ ਦਾ ਜਿਹੜਾ ਫਿਰਨ ਤੁਰਨ ਦਾ ਖਤਮ ਹੋਊਗਾ, ਤਾਂ ਤੁਸੀਂ ਆਪਣੇ ਕੰਮਾਂ ਵਿੱਚ ਲੱਗ ਕੇ ਔਰ ਆਪਣੇ ਕੰਮ ਅੱਗੇ ਵਧਾਓਗੇ। ਇਹਦੇ ਵਿੱਚ ਮੇਰੀ ਬੇਟੀ ਦਾ ਬਹੁਤ ਵੱਡਾ ਸਹਿਯੋਗ ਆ, ਜੋ ਕਿ ਉਹ ਮੇਰੀ ਬੇਟੀ ਮਨਜਿੰਦਰ, ਉਹਨੇ ਵੀ ਸਾਨੂੰ ਮਤਲਬ ਕਿ ਇੰਨਾ ਜ਼ਿਆਦਾ ਸਾਨੂੰ ਪ੍ਰੇਰਿਤ ਕਰ ਰਹੀ ਆ ਕਿ ਪਾਪਾ ਆਹ ਕੰਮ ਕਰੋ, ਮੰਮਾ ਆਹ ਕੰਮ ਕਰੋ। ਉਹ ਸਾਨੂੰ ਬਹੁਤ ਜ਼ਿਆਦਾ, ਉਹ ਇਹ ਨਹੀਂ ਕਹਿੰਦੀ, ਅਸੀਂ ਸੋ ਕਹਿ ਦਿੰਦੇ ਕਿ ਨਹੀਂ ਸਾਡੇ ਕੋਲ ਹੋਣਾ ਨਹੀਂ, ਉਹ ਕਹਿੰਦੀ ਨਹੀਂ ਤੁਸੀਂ ਬੁੱਢੇ ਥੋੜ੍ਹੀ ਹੋਣਾ, ਤੁਸੀਂ ਬੁੱਢੇ ਹੋ ਹੀ ਨਹੀਂ ਸਕਦੇ, ਤੁਸੀਂ ਇੰਨਾ ਕੰਮ ਕਰੋ, ਜਦੋਂ ਤੁਸੀਂ ਆਪਣਾ ਕੰਮ ਕਰੋਗੇ ਨਾ ਤੁਸੀਂ ਸਦਾ ਹੀ ਤੰਦਰੁਸਤੀ ਵਿੱਚ ਰਹੋਗੇ। ਸਾਡੀ ਬੇਟੀ ਵੱਲੋਂ ਸਾਨੂੰ ਬਹੁਤ ਵੱਡਾ ਸਹਿਯੋਗ। ਔਰ ਮੇਰਾ ਬੇਟਾ ਸੋਹਿਤਵੀਰ ਸਿੰਘ ਜੋ ਕਿ ਇਟਲੀ ਵਿੱਚ ਆ, ਔਰ ਉਹ ਉਹ ਵੀ ਸਾਨੂੰ ਇੰਨਾ ਜ਼ਿਆਦਾ ਦਿਨ ਰਾਤ ਫੋਨ 'ਤੇ ਹੀ ਕਹਿੰਦਾ ਕਿ ਆਪਣਾ ਜੋ ਕੰਮ ਹੱਥੀਂ ਕਰੋ, ਹੱਥੀਂ ਕੰਮ ਕਰਨ ਦੇ ਨਾਲ ਤੁਹਾਨੂੰ ਤੰਦਰੁਸਤੀ ਮਿਲ ਗਈ ਔਰ ਬਾਹਰ ਦੀ ਜੋ ਵੀ ਤੁਹਾਨੂੰ ਹਵਾ ਮਿਲੂਗੀ ਤਾਂ ਤੁਸੀਂ ਸ਼ੁੱਧ ਹਵਾ ਲਓਗੇ ਤਾਂ ਤੁਸੀਂ ਸ਼ੁੱਧ ਖਾਣਾ ਪਾਣੀ ਬਣਾਓਗੇ ਔਰ ਦੂਜਿਆਂ ਨੂੰ ਸਾਰਿਆਂ ਨੂੰ ਖਾਣਾ ਪਾਣੀ ਸ਼ੁੱਧ ਜਦੋਂ ਕ ਦਓਗੇ ਤੁਸੀਂ ਦੁੱਧ, ਘਿਓ, ਲੱਸੀ, ਤਾਂ ਸਾਰੇ ਮਤਲਬ ਇਸ ਚੀਜ਼ ਨੂੰ ਸਾਰਾ ਪਸੰਦ ਕਰਨਗੇ। ਅਤੇ ਬਹੁਤ ਵਧੀਆ ਸਾਨੂੰ ਬੱਚਿਆਂ ਦਾ ਬਹੁਤ ਵੱਡਾ ਸਹਿਯੋਗ ਆ। ਮੇਰੇ ਬੱਚੇ ਬਹੁਤ ਹੀ ਇਸ ਕੰਮ ਦੇ ਵਿੱਚ ਖੁਸ਼ ਆ ਸਾਡੇ ਨਾਲ। ਬਾਕੀ ਇਹ ਆ ਕਿ ਜਦੋਂ ਮੇਰੇ ਹਸਬੈਂਡ ਜਦ ਕਿ ਉਹ ਖੇਤੀ ਕਰਦੇ ਆ ਔਰ ਮੈਂ ਉਹਨਾਂ ਦੇ ਨਾਲ ਪੂਰਾ ਸਹਿਯੋਗ ਦੇ ਰਹੀ ਹਾਂ। ਮੇਰੀ ਬੇਟੀ ਵੀ ਸਾਨੂੰ ਦੱਸ ਰਹੀ ਆ ਕਿ ਜਾਓ ਮੰਮਾ ਇਸ ਟਾਈਮ ਪਾਪਾ ਨੂੰ ਕਹੋ ਆਹ ਕੰਮ ਇੱਦਾਂ ਨਹੀਂ ਇੱਦਾਂ ਕਰੋ। ਮੈਨੂੰ ਸਾਰਾ ਜਾ ਕੇ ਦੇਖਣਾ ਪੈਂਦਾ ਕਿਉਂਕਿ ਇਹਨਾਂ ਨੂੰ ਬਾਹਰਲੇ ਕੰਮ ਬਹੁਤ ਆ, ਘਰੇਲੂ ਕੰਮ ਵੀ ਹੈਗੇ ਸਾਡੇ, ਬਾਹਰਲੇ ਕੰਮ ਹੈਗੇ, ਜਿੱਦਾਂ ਸ਼ਹਿਰੀ ਕੰਮ ਆ, ਕਿਤੇ ਕੈਂਪ 'ਚ ਗਏ ਆ ਜਾਂ ਜੋ ਵੀ ਇਹਨਾਂ ਦੇ ਮਤਲਬ ਕਿ ਉੱਥੇ ਨਾ ਜਾਣਾ ਪੈਂਦਾ। ਉਸ ਤੋਂ ਮਗਰੋਂ ਸਾਰਾ ਖੇਤੀ ਦਾ ਮੈਂ ਖੁਦ ਦੇਖਦੀ ਹਾਂ ਔਰ ਜਾ ਕੇ ਦੁਕਾਨ 'ਤੇ ਬੈਠਦੀ ਹਾਂ ਔਰ ਖੇਤੀ ਦਾ ਮੈਂ ਖੁਦ ਦੇਖ ਕੇ ਸਾਰਾ ਜੋ ਵੀ ਆਪਣਾ ਅਤੇ ਉੱਥੇ ਸਬਜ਼ੀਆਂ ਵੀ ਸੇਲ ਕਰਦੀ ਹਾਂ, ਨਾਲ ਪਿੱਛੇ ਜਾ ਕੇ ਖੇਤਾਂ ਵਿੱਚ ਇਹ ਵੀ ਦੇਖਦੀ ਹਾਂ ਕਿ ਕਿਹੜੀ ਸਬਜ਼ੀ ਨੂੰ ਕੋਈ ਪ੍ਰੋਬਲਮ ਆ ਰਹੀ ਆ ਜਾਂ ਕਿਸੇ ਸਬਜ਼ੀ ਨੂੰ ਕੋਈ ਨੁਕਸਾਨ ਹੋ ਰਿਹਾ, ਤਾਂ ਉਹਨਾਂ ਨੂੰ ਉਸੇ ਵੇਲੇ ਫੋਨ 'ਤੇ ਦੱਸ ਦੇਣਾ ਦੇਖ ਕੇ ਵੀ ਆਪਣੀ ਸਬਜ਼ੀ ਇਸ ਤਰ੍ਹਾਂ ਹੋ ਰਹੀ ਆ। ਬਾਕੀ ਇਹਨਾਂ ਨੂੰ ਮੈਂ ਇਹ ਵੀ ਦੱਸਦੀ ਰਹਿੰਦੀ ਹਾਂ ਕਿ ਆਪਾਂ ਆਹ ਪਲਾਟ ਇੱਦਾਂ ਬਣਾਈਆਂ, ਆਹ ਪਲਾਟ ਇੱਦਾਂ ਬਣਾਈਆਂ। ਅਸੀਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਇੱਕ ਦੂਜੇ ਨਾਲ ਬਹੁਤ ਰਲ ਮਿਲ ਕੇ ਬੈਠ ਕੇ ਅਤੇ ਇੱਕ ਦੂਜੇ ਨੂੰ ਪ੍ਰੇਰਿਤ ਕਰਦੇ ਹਾਂ ਕਿ ਆਪਾਂ ਅੱਗੇ ਵਧੀਏ। ਸਾਡੇ ਜਦੋਂ ਮੈਂ ਪਸ਼ੂਆਂ ਦਾ ਚਾਰਾ ਲੱਗਿਆ, ਪੱਠੇ ਦੇਖੇ, ਉਹ ਪੱਠੇ ਜਿਹੜੇ ਸਾਡੇ ਇੱਕ ਬੇਸ ਕੁਦਰਤੀ ਖੇਤੀ ਵਾਂਗ ਅਸੀਂ ਤਿਆਰ ਕਰ ਰਹੇ ਹਾਂ, ਨਾ ਕੋਈ ਉਹਨੂੰ ਖਾਦ, ਨਾ ਰੇਹ, ਨਾ ਸਪਰੇਅ, ਕੁਛ ਨਹੀਂ ਕਰ ਰਹੇ, ਕਿਉਂਕਿ ਉਹ ਜੋ ਵੀ ਆ ਉਹ ਸਾਡੇ ਪਸ਼ੂਆਂ ਨੂੰ ਵੀ ਤਾਂ ਉਨਾ ਹੀ ਨੁਕਸਾਨ ਜਿਹੜੀਆਂ ਖਾਦਾਂ ਦਵਾਈਆਂ ਦਾ ਹੁੰਦਾ ਇਹਨਾਂ ਨਾਲ ਵੀ ਹੋਣਾ। ਅਸੀਂ ਇਸ ਕਰਕੇ ਸਾਰਾ ਕੁਛ ਕੱਟ ਕਰ ਦਿੱਤਾ। ਅਸੀਂ ਜੋ ਵੀ ਆਪਣਾ ਜੋ ਕ ਬਣਾਏ ਹੋਏ ਸਾਡੇ ਆਪ ਦੇ ਪ੍ਰੋਡਕਟ ਬਣਾਏ ਹੋਏ, ਜੋ ਵੀ ਆ ਸਾਡੇ ਔਰਗੈਨਿਕ ਜਿਹੜੇ ਅਸੀਂ ਬਣਾ ਤਿਆਰ ਕਰ ਰਹੇ, ਦੇਸੀ ਰੂੜੀ ਵਗੈਰਾ ਦਾ ਜ਼ਿਆਦਾ ਇਸਤੇਮਾਲ ਕਰਕੇ ਅਸੀਂ ਸਾਰਾ ਜੋ ਵੀ ਅਸੀਂ ਖਾ ਇਹਨਾਂ ਦਾ ਪਸ਼ੂਆਂ ਦਾ ਚਾਰਾ ਵੀ ਇੱਥੇ ਤਿਆਰ ਕਰ ਰਹੇ ਹਾਂ।
ਇਹਦੇ ਨਾਲ ਨਾਲ ਸਾਡਾ ਆਪਣਾ ਮਤਲਬ ਘਰ ਦੇ ਮਾਲ ਡੰਗਰ ਸਭ ਦੇ ਹੁੰਦਾ ਹੀ ਆਪਣੇ ਪਿੰਡਾਂ ਵਿੱਚ। ਸਾਡੇ ਕੋਲ ਵੀ ਇੰਨਾ ਕੁ ਸੀਗਾ ਕਿ ਅਸੀਂ ਸਾਡੀ ਲੋੜ ਤੋਂ ਵੱਧ ਸੀ। ਅਸੀਂ ਸੋਚਿਆ ਕਿ ਕਿਉਂ ਨਾ ਇਹਨੂੰ ਇਕੱਲੇ ਦੁੱਧ ਦੀ ਇਲਾਵਾ ਮਤਲਬ ਡੇਅਰੀ ਦਾ ਫੋਰਮੇਸ਼ਨ ਕਰਕੇ ਦਿੱਤਾ ਜਾਵੇ, ਦੁੱਧ ਤੋਂ ਉਹਦਾ ਪਨੀਰ ਅਤੇ ਘਿਓ, ਮੱਖਣ, ਇਹ ਸਾਰਾ ਕੁਛ ਮਤਲਬ ਬਣਾ ਕੇ ਉਹ ਟਰਾਈ ਕਰੀਏ। ਸੋ ਅਸੀਂ ਟਰਾਈ ਕੀਤਾ ਐਂਡ ਸਾਨੂੰ ਉਹਦੇ 'ਚ ਵੀ ਬਹੁਤ ਵਧੀਆ ਰਿਸਪੋਂਸ ਮਿਲਿਆ। ਹੁਣ ਰਾਈਟ ਨਾਓ ਅਸੀਂ ਦੁੱਧ ਤੋਂ ਬਣੀਆਂ ਚੀਜ਼ਾਂ ਲਾਈਕ ਦੇਸੀ ਘਿਓ ਹੋ ਗਿਆ, ਮੱਖਣ ਹੋ ਗਿਆ, ਪਨੀਰ ਹੋ ਗਿਆ ਐਂਡ ਖੋਇਆ, ਪਿਓਰ ਦੁੱਧ ਦਾ ਖੋਇਆ, ਇਹ ਸਾਰਾ ਕੁਛ ਅਸੀਂ ਕਰ ਰਹੇ ਹਾਂ। ਐਂਡ ਅਸੀਂ ਕਰ ਔਡਰ ਬੇਸ ਰਹੇ ਹਾਂ, ਮਤਲਬ ਲਿਮਿਟਿਡ ਕੁਆਂਟਿਟੀ ਪਰ ਅਸੀਂ ਕੁਆਲਿਟੀ ਦੇ ਰਹੇ ਹਾਂ। ਜਿੰਨਾ ਸਾਨੂੰ ਔਡਰ ਆਉਂਦਾ ਅਸੀਂ ਉਨੀ ਉਨੀ ਕੁਆਂਟਿਟੀ ਆਪਣੀ ਕੱਢ ਰਹੇ ਹਾਂ। ਐਂਡ ਇਹਦੇ ਨਾਲ ਅਸੀਂ ਲਾਸਟ ਈਅਰ ਤੋਂ ਸਟਾਰਟ ਕੀਤਾ ਸੀ ਆਪਣਾ ਹੋਮ ਮੇਡ ਸਾਗ ਐਂਡ ਕੜੀ। ਅਸੀਂ ਮਤਲਬ ਛੇ ਸੱਤ ਮਹੀਨੇ ਜਿੱਦਾਂ ਸਰਦੀਆਂ ਦੇ ਵਿੱਚ ਹੀ ਇਹ ਸਟਾਰਟ ਕੀਤਾ ਐਂਡ ਉਹਦੇ 'ਚ ਵੀ ਸਾਨੂੰ ਬਹੁਤ ਵਧੀਆ ਰਿਸਪੌਂਸ ਆਇਆ। ਸੋ ਅਸੀਂ ਫਰਦਰ ਸੋਚ ਰਹੇ ਹਾਂ ਕਿ ਦੇਖਦੇ ਹਾਂ ਪ੍ਰੋਸੈਸਡ ਫੂਡ ਜਿਹੜਾ ਹੈ ਨਾ, ਉਹਨੂੰ ਖੁਦ ਡੀਹਾਈਡਰੇਟ ਕਰਕੇ ਜਿਹੜੀਆਂ ਸਬਜ਼ੀਆਂ ਆਪਣੇ ਕੋਲ ਹੋਣਗੀਆਂ, ਅਸੀਂ ਉਹਨਾਂ ਨੂੰ ਸੁਕਾ ਕੇ ਉਹਨਾਂ ਦੀ ਪੈਕਿੰਗ ਕਰਕੇ ਉਹ ਵੀ ਦੇਵਾਂਗੇ। ਸੋ ਉਸ ਚੀਜ਼ ਵੱਲ ਵੀ ਅਸੀਂ ਧਿਆਨ ਦੇ ਰਹੇ ਹਾਂ। Let's see ਕਿ ਕਿੱਧਰ ਨੂੰ ਇਹ ਗੱਲ ਜਾਂਦੀ ਹੈ। ਐਂਡ ਇਹਦੇ ਨਾਲ ਨਾਲ ਅਸੀਂ ਆਪਣੇ ਘਰ ਦੇ ਬਣੇ ਅਚਾਰ, ਜਿਹੜਾ ਸਾਡੇ ਕੋਲ ਸੀਜ਼ਨਲ ਫਰੂਟ ਹੁੰਦਾ, ਉਹਦੀਆਂ ਜੈਮਸ, ਲਾਈਕ ਅਸੀਂ ਪਿੱਛੇ ਜਿਹਾ ਹੁਣ ਸਟ੍ਰਾਬੇਰੀ ਜੈਮ ਜਿਹੜਾ ਸੀ ਉਹਦਾ ਕਾਫੀ ਸਟੋਕ ਕੱਢਿਆ ਆ। ਸਟ੍ਰਾਬੇਰੀ ਜੈਮ ਹੋ ਗਿਆ, ਅਚਾਰ ਹੋ ਗਿਆ, ਚਾਰ ਪੰਜ ਤਰ੍ਹਾਂ ਦੇ ਅਚਾਰ ਨੇ ਆਪਣੇ ਕੋਲ, ਅੰਬ ਦਾ ਹੋ ਗਿਆ, ਨਿੰਬੂ ਦੇ ਹੋ ਗਿਆ, ਦੋ ਤਿੰਨ ਤਰ੍ਹਾਂ ਦੀ ਵਰਾਇਟੀ, ਅਤੇ ਸੀਜ਼ਨਲ ਜਿਹੜੇ ਹੁੰਦੇ ਆ, ਜਿਹੜੇ ਗੋ ਗਾਜਰ ਗੋਭੀ ਦਾ ਅਚਾਰ ਉਹ ਹੋ ਗਿਆ, ਲਸਣ ਦਾ ਅਚਾਰ, ਇਹ ਸਾਰੀਆਂ ਚੀਜ਼ਾਂ ਵਿੱਚ ਵੀ ਅਸੀਂ ਡੀਲ ਕਰ ਰਹੇ ਹਾਂ ਐਂਡ ਉਹ ਵੀ ਸਾਡਾ ਔਡਰ ਬੇਸ ਚੱਲ ਰਿਹਾ। ਐਂਡ ਇਹਦੇ ਨਾਲ ਨਾਲ ਸਾਡੇ ਕੋਲ ਹੋਰ ਫਰਦਰ ਜਿਹੜੇ ਹੈਗੇ ਆ ਆਪਣੇ ਦੇਸੀ ਘਿਓ ਦੇ ਬਣੇ ਹੋਏ ਬਿਸਕਿਟਸ ਹੋ ਗਏ ਅਤੇ ਦੇਸੀ ਘਿਓ ਦੀਆਂ ਦੋ ਤਿੰਨ ਮਠਿਆਈਆਂ ਜਿੱਦਾਂ, ਇਹਨਾਂ ਵਿੱਚ ਵੀ ਅਸੀਂ ਇਨਵੋਲਵ ਕਰ ਰਹੇ ਹਾਂ। ਅਤੇ ਇਹ ਚੀਜ਼ਾਂ ਸਾਨੂੰ ਬਹੁਤ ਵਧੀਆ ਰਿਸਪੋਂਸ ਦੇ ਰਹੀਆਂ ਕਿਉਂਕਿ ਲੋਕਾਂ ਨੂੰ ਟੇਸਟ ਪਸੰਦ ਆ ਰਿਹਾ। ਦੇਸੀ ਘਿਓ ਦੀ ਬਣੀ ਚੀਜ਼, ਜਿਹੜਾ ਇੱਕ ਪਿਓਰ ਦੇਸੀ ਘਿਓ ਆ, ਉਹਦਾ ਟੇਸਟ ਵੱਖਰਾ ਹੁੰਦਾ ਐਂਡ ਉਹ ਚੀਜ਼ ਲੋਕਾਂ ਨੂੰ ਬਹੁਤ ਪਸੰਦ ਆ ਰਹੀ ਹੈ। ਸੋ ਅਸੀਂ ਇਸ ਚੀਜ਼ ਦੀ ਮਾਰਕੀਟਿੰਗ ਵੀ ਖੁਦ ਕਰਕੇ ਆਪਣੇ ਨਾਲ ਲੋਕ ਜੋੜ ਰਹੇ ਹਾਂ ਤਾਂ ਜੋ ਲੋਕਾਂ ਨੂੰ ਪਿਓਰਿਟੀ ਦਾ ਪਤਾ ਲੱਗੇ ਐਂਡ ਲੋਕ ਕੈਮੀਕਲ ਫਰੀ ਚੀਜ਼ਾਂ ਖਾਣ ਐਂਡ ਆਪਣੀ ਹੈਲਥ ਨੂੰ ਬਣਾਉਣ। And I just want to say ਕਿ ਜੇ ਅਸੀਂ ਇਸ ਚੀਜ਼ ਵਿੱਚ ਇਨਵੋਲਵ ਹੋ ਕੇ ਇੰਨਾ ਇਸ ਚੀਜ਼ ਨੂੰ, ਮਤਲਬ ਸਾਨੂੰ ਪਤਾ ਕਿ ਇਹ ਚੀਜ਼ ਬਹੁਤ ਅੱਗੇ ਤੱਕ ਲੈ ਕੇ ਜਾਊਗੀ ਆਪਾਂ ਨੂੰ, ਕਿਉਂਕਿ ਆਉਣ ਵਾਲਾ ਸਮਾਂ ਇਸੇ ਚੀਜ਼ ਦਾ। ਜੇ ਅਸੀਂ ਇਸ ਚੀਜ਼ ਨੂੰ ਕਰ ਸਕਦੇ ਹਾਂ ਤਾਂ I think Punjab ਦੇ ਵਿੱਚ ਕੀ ਇੰਡੀਆ ਦੇ ਵਿੱਚ ਕੋਈ ਵੀ ਯੂਥ ਜਿਹਨੂੰ ਇਸ ਚੀਜ਼ ਬਾਰੇ ਨੌਲੇਜ ਆ, ਉਹ ਇਸ ਚੀਜ਼ ਨੂੰ ਈਜ਼ੀਲੀ ਕਰ ਸਕਦਾ, ਕਿਉਂਕਿ ਆਪਣਾ ਬੈਕਗਰਾਊਂਡ ਜਿਹੜਾ ਆ ਉਹ ਖੇਤੀਬਾੜੀ ਆ। ਆਪਾਂ ਉਹਨਾਂ ਪਿੰਡਾਂ ਦੇ ਉਹਨਾਂ ਘਰਾਂ 'ਚੋਂ ਉੱਠੇ ਹਾਂ ਜਿੱਥੇ ਆਪਣੇ ਘਰਾਂ 'ਚ ਸ਼ੁਰੂ ਤੋਂ ਖੇਤੀ ਹੁੰਦੀ ਆ ਰਹੀ ਹੈ। ਸੋ ਇਹ ਕੋਈ ਨਵੀਂ ਚੀਜ਼ ਨਹੀਂ ਹੈ ਕਿ ਜਿਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੈ। ਗੱਲ ਸਿਰਫ ਇੰਨੀ ਹੈ ਕਿ ਆਪਾਂ ਇੱਧਰ ਨੂੰ ਧਿਆਨ ਨਹੀਂ ਦਿੱਤਾ ਐਂਡ ਆਪਾਂ ਇਸ ਚੀਜ਼ ਤੋਂ ਟੁੱਟ ਕੇ ਇੱਕ ਗਲੈਮਰ ਦੀ ਦੁਨੀਆ ਵੱਲ ਜ਼ਿਆਦਾ ਹੋ ਗਿਆ ਕਿ ਨਹੀਂ, ਆਪਾਂ ਬਾਹਰ ਨੂੰ ਜਾਣਾ ਆ, ਇੱਥੇ ਕੰਮ ਹੈ ਨਹੀਂ। ਕੰਮ ਇੱਥੇ ਬਹੁਤ ਹੈ, ਪਰ ਆਪਾਂ ਕਰਨ ਨੂੰ ਤਿਆਰ ਨਹੀਂ ਹੈਗੇ। ਜੇ ਆਪਾਂ ਕਰੀਏ ਤਾਂ ਇੱਕ ਚੀਜ਼ ਦੇ ਵਿੱਚੋਂ ਆਪਾਂ ਦਸ ਚੀਜ਼ਾਂ ਬਣਾ ਕੇ ਦੇ ਸਕਦੇ ਹਾਂ। ਜਿੱਦਾਂ ਅਸੀਂ ਗੁੜ ਕੀਤਾ ਸੀ ਪਿਛਲੀ ਵਾਰ, ਗੁੜ ਅਸੀਂ ਆਪਣਾ ਬਣਾਉਂਦੇ ਹਾਂ ਐਂਡ ਗੁੜ ਤੋਂ ਵੀ ਅਸੀਂ ਸਿੰਪਲ ਗੁੜ ਨਹੀਂ, ਸ਼ੱਕਰ ਹੋ ਗਿਆ, ਪਲੱਸ ਉਹਦੀ ਤਿੰਨ ਚਾਰ ਤਰ੍ਹਾਂ ਦੀ ਹੋਰ ਮਤਲਬ ਵਰਾਇਟੀ ਬਣਾਉਂਦੇ ਹਾਂ, ਜਿਹਦੇ 'ਚ ਸਪਾਈਸਸ ਵਾਲਾ ਗੁੜ ਹੁੰਦਾ, ਅਦਰਕ ਵਾਲਾ ਗੁੜ ਹੁੰਦਾ, ਹਲਦੀ ਵਾਲਾ ਗੁੜ ਹੁੰਦਾ ਆ, ਡਰਾਈ ਫਰੂਟ ਵਾਲਾ ਗੁੜ ਹੁੰਦਾ। ਸੋ ਇਹ ਚੀਜ਼ਾਂ ਜਿਹੜੀਆਂ ਜਦੋਂ ਆਪਾਂ ਕਿਸੇ ਚੀਜ਼ ਦੀ ਫੋਰਮੇਸ਼ਨ ਕਰਦੇ ਹਾਂ, ਉਹਨੂੰ ਫਰਦਰ ਪ੍ਰੋਸੈਸ ਕਰਦੇ ਹਾਂ, ਉਹ ਚੀਜ਼ ਤੁਹਾਨੂੰ ਡੈਫੀਨੇਟਲੀ ਪ੍ਰੋਫਿਟ ਦਿੰਦੀ ਆ। ਸੋ ਮੇਰੀ ਸਿਰਫ ਇਹੀ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ, ਯੂਥ ਨੂੰ ਸਲਾਹ ਆ ਜਾਂ ਸੁਨੇਹਾ ਆ ਕਿ ਪਲੀਜ਼ ਸਾਰੇ ਇੱਧਰ ਨੂੰ ਆਓ ਐਂਡ ਇਹੀ ਚੀਜ਼ ਆਪਾਂ ਨੂੰ ਫਰਦਰ ਬਚਾ ਸਕਦੀ ਆ।
ਮੈਂ ਸਰਦਾਰ ਬੰਤਾ ਸਿੰਘ ਜੀ, ਮੇਰਾ ਬੇਟਾ ਸਰਦਾਰ ਅਜੈਬ ਸਿੰਘ, ਪਿੰਡ ਬਰਿੰਦਪੁਰ, ਜੋ ਕੁਦਰਤੀ ਖੇਤੀ ਦੇ ਨਾਲ ਜੁੜਿਆ ਹੋਇਆ, ਉਹ ਛੇਤੀ ਖੇਤੀ ਕਰਦਾ। ਮੇਰਾ ਸਹਿਯੋਗ ਮੈਂ ਜਿੰਨਾ ਹੁੰਦਾ ਸਹਿਯੋਗ ਨਾਲ ਦਿੰਦਾ ਅਤੇ ਮੈਂ ਲੋਕ ਦੁਨੀਆ ਨੂੰ ਇਹ ਕਹਿਣਾ ਚਾਹੁੰਦਾ ਕਿ ਰੁੱਖ ਲਗਾਓ, ਆਪਣੇ ਹਰ ਵਾਤਾਵਰਨ ਨੂੰ ਬਚਾਓ, ਅੱਗੇ ਤੁਰਨਾ ਤੁਰਨਾ ਚਾਹੀਦਾ। ਜੋ ਵੀ ਬੰਦਾ ਰੁੱਖ ਲਾਊਗਾ, ਰੁੱਖ ਨਾਲ ਦੁਨੀਆ ਦੀ ਜਿਹੜੀ ਸਹੂਲਤਾਂ ਹੈਗੀ ਆ, ਉਹ ਰੁੱਖ ਜ਼ਰੂਰੀ, ਬਹੁਤ ਵੱਡੀ ਜ਼ਰੂਰੀ ਗੱਲ ਆ। ਰੁੱਖ ਲਾਉਣਾ ਹਰ ਇੱਕ ਨੂੰ। ਮੇਰੀ ਇਹ ਬੇਨਤੀ ਆ ਕਿ ਹਰ ਇੱਕ ਬੰਦੇ ਨੇ ਇੱਕ ਰੁੱਖ ਜ਼ਰੂਰ ਲਾਉਣਾ ਚਾਹੀਦਾ, ਇਹ ਦੁਨੀਆ ਦੇ ਵਾਸਤੇ ਬਹੁਤ ਭਲੇ ਦੀ ਗੱਲ ਆ। ਮੈਂ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਬਖਸ਼ੋ, ਹਰ ਪੈਸੇ ਦਾ ਕਰਨੀ। ਜੋ ਰੁੱਖ ਲਾਉਣ ਦਾ ਸਾਡਾ ਬਹੁਤ ਵੱਡਾ ਪ੍ਰਕਾਰ ਆ। ਅਸੀਂ ਜੋ ਖੇਤੀਬਾੜੀ ਕਰ ਰਹੇ, ਕੁਦਰਤੀ ਖੇਤੀ ਸ਼ੁਰੂ ਕੀਤੀ ਆ, ਉਹਦੇ ਵਿੱਚ ਹੀ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਬਹੁਤ ਕਿਰਪਾ ਤਾਂ ਹਨ। ਮੇਰਾ ਬੇਟਾ ਜੋ ਸਭ ਕਰ ਰਿਹਾ, ਸਾਰਾ ਕੰਮ ਕਰ ਰਿਹਾ, ਉਹ ਮਹਿਕਮੇ ਦੇ ਵੀ ਮੇਰੇ ਬੇਟੇ ਦੇ ਨਾਲ ਹਰ ਪਰਸਨ ਸੰਪਰਕ ਕਰਦੇ ਹਨ। ਮੈਂ ਬਹੁਤ ਬਹੁਤ ਖੁਸ਼ ਰਿਹਾ, ਹਰ ਪੈਸਾ ਕਰਦਾ ਸੱਚੇ ਪਾਤਸ਼ਾਹ ਦੀ। ਮੈਂ ਸੱਚੇ ਪਾਤਸ਼ਾਹ ਹਰ ਕੋਈ ਬੰਦਾ ਇਹੋ ਕਹਿਣ ਅੰਤ ਲੱਗੇ ਰੁੱਖ ਲਾਉਣ ਵਾਸਤੇ ਹਰ ਪੈਸਾ। ਇੱਕ ਵੱਡੀ ਬੇਨਤੀ ਇਹ ਆ ਕਿ ਦੁਨੀਆ ਆਪਣੇ ਆਪ ਨੂੰ ਸੋਚੋ, ਨਸ਼ੇ ਤੋਂ ਬਚੋ। ਨਸ਼ਾ ਖਾ ਗਿਆ ਪਰਿਵਾਰ ਨੂੰ, ਨਸ਼ਾ ਜਿਹੜਾ ਬਿਲਕੁਲ ਬੰਦ ਕਰ ਦਿਓ। ਨਸ਼ਾ ਬਹੁਤ ਵੱਡੀ ਲਾਹਨਤ ਆ। ਗੁਰੂ ਨਾਨਕ ਦੀ ਬੇਨਤੀ ਆ, ਇਹ ਬੇਨਤੀ ਸੱਚੇ ਪਾਤਸ਼ਾਹ ਦੁਨੀਆ ਨੂੰ ਇਹ ਵੀ ਕਹਿੰਦੇ ਸੀ ਜੋ ਨਸ਼ੇ ਤੋਂ ਦੂਰ ਹੋ ਜਾਓ, ਗੁਰੂ ਦੇ ਨਾਲ ਜੁੜੋ।
ਪੰਜਾਬ ਵਿੱਚ ਸਬਜ਼ੀਆਂ ਦੀ ਖਪਤ ਜ਼ਿਆਦਾ ਹੋਣ ਕਰਕੇ ਬਹੁਤੇ ਕਿਸਾਨ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਹਨ। ਹੁਣ ਤਾਂ ਕਿਸਾਨ ਨੂੰ ਸਬਜ਼ੀਆਂ ਦਾ ਭਾਅ ਵੀ ਵਧੀਆ ਮਿਲ ਜਾਂਦਾ ਏ। ਬਾਗਬਾਨੀ ਵਿਭਾਗ ਵੱਲੋਂ ਸਬਜ਼ੀਆਂ ਦੀ ਕਾਸ਼ਤ ਕਰਨ ਲਈ ਕਿਸਾਨਾਂ ਨੂੰ ਕਈ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਹਨ। ਧਰਤੀ ਹੇਠਲੇ ਪਾਣੀ ਦੀ ਬਚਤ ਕਰਨ ਅਤੇ ਵਾਤਾਵਰਣ ਦੀ ਸੰਭਾਲ ਲਈ ਸਬਜ਼ੀਆਂ ਦੀ ਕਾਸ਼ਤ ਸਮੇਂ ਦੀ ਮੁੱਖ ਲੋੜ ਹੈ।